ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲਬਾਤ ਕਰਾਂਗੇ ਜੰਗਲਾਂ ਦੇ ਵਿੱਚ ਜਿਹੜੀ ਹਲਚਲ ਹੈ, ਅਸੀਂ ਉਹਦੇ ਵੱਲ ਧਿਆਨ ਹੀ ਨਹੀਂ ਮਾਰਦੇ। ਹਲਚਲ ਦਾ ਮਤਲਬ ਆਹ ਰੁੱਤ 'ਚ ਜੰਗਲਾਂ 'ਚ ਅੱਗ ਵੀ ਲੱਗਦੀ ਹੈ, ਵਿਦੇਸ਼ਾਂ ਦੀ ਅੱਗ ਸਾਨੂੰ ਦਿਖਦੀ ਹੈ, ਸਾਡੇ ਜੰਗਲਾਂ 'ਚ ਵੀ ਕੀ ਅੱਗ ਲੱਗਦੀ ਹੈ, ਅੱਗ ਦੇ ਕਾਰਨ ਕੀ ਨੇ? ਇੱਕ ਅਹਿਮ, ਇਦੋਂ ਵੀ ਅਹਿਮ ਵਿਸ਼ਾ ਛੋਹਣ ਜਾ ਰਹੇ ਹਾਂ ਕਿ ਪਾਣੀ ਦੇ ਜਿਹੜੇ ਸਰੋਤ ਹੈ, ਵਾਟਰ ਬਾਡੀਜ਼ ਜਿਹਨੂੰ ਕਹਿ ਦਿੰਦੇ ਆ, ਉਹ ਘਟ ਰਹੀਆਂ, ਸੁੱਕ ਰਹੀਆਂ, ਸੁੰਗੜ ਰਹੀਆਂ ਤੇ ਜੰਗਲੀ ਜੀਵ ਪਾਣੀ ਕਿੱਥੋਂ ਪੀਣ? ਸਾਡਾ ਕਿਤੇ ਇਸ ਵੱਲ ਧਿਆਨ ਹੀ ਨਹੀਂ ਗਿਆ। ਇਸ ਵਿਸ਼ੇ ਤੇ ਕੰਮ ਕਰਦੇ, ਗਹਿਰਾ ਕੰਮ ਕਰਦੇ, 16 ਸਾਲ ਤੋਂ ਜੰਗਲਾਂ ਦੇ ਨਾਲ ਰੂਬਰੂ ਰਹੇ ਨਿਖਿਲ ਸਿੰਗਲ ਜੀ ਸਾਡੇ ਨਾਲ ਨੇ, ਜਿਹੜੇ ਸ਼ੌਕ ਵਜੋਂ ਪੇਂਟਿੰਗ ਵੀ ਕਰਦੇ ਆ, ਜੰਗਲਾਂ ਦੇ ਮੋਨੀਟਰਿੰਗ ਵੀ ਕਰਦੇ ਆ, ਕੈਮਰੇ ਵੀ ਲਾਉਂਦੇ ਆ, ਬਹੁਤ ਸਾਰੀਆਂ ਚੀਜ਼ਾਂ ਨੂੰ ਵੇਖਦੇ ਆ। ਸੋ ਕੀ ਹੋ ਰਿਹਾ ਹੈ, ਕੀ ਹੋਣਾ ਚਾਹੀਦਾ ਹੈ, ਸਾਨੂੰ ਕੀ ਕਰਨ ਦੀ ਲੋੜ ਹੈ, ਇਹ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਿਲਕੁਲ ਠੀਕ ਹੈ ਜੀ।
ਅੱਛਾ, ਪਹਿਲਾ ਸਵਾਲ ਤਾਂ ਥੋੜ੍ਹਾ ਜਿਹਾ ਆਪਦੇ ਬਾਰੇ ਇੰਟਰੋਡਕਸ਼ਨ ਦੇ ਰੂਪ ਚ ਦਿਓ ਕਿ ਤੁਸੀਂ ਪੇਂਟਰ ਹੋ, ਜੰਗਲਾਂ ਨਾਲ ਮੁਹੱਬਤ ਹੈ, ਹੈ ਕੀ?
ਦੇਖੋ, ਆਰਟਿਸਟ ਜਿਹੜਾ ਇਹ ਆਰਟ ਵਰਕ ਆ ਜਾਂ ਆਰਟਿਸਟ, ਮੈਂ ਚਾਈਲਡਹੁੱਡ ਤੋਂ ਹੀ ਹਾਂ। ਬਚਪਨ ਤੋਂ ਹੀ ਪੇਂਟਿੰਗ ਦਾ ਇੱਕ ਕਹਿ ਲਓ ਸ਼ੌਕ ਸੀ ਜਾਂ ਅੱਗੇ ਅੱਗੇ ਜਾ ਕੇ ਪੈਸ਼ਨ ਬਣ ਗਿਆ। ਫਿਰ ਉਸ ਤੋਂ ਬਾਅਦ ਜਿਹੜੀ ਸਟੱਡੀ ਇੱਕ ਅਲੱਗ ਫੀਲਡ ਦੇ ਵਿੱਚ ਹੋਈ ਤੇ ਬਟ ਜਿਹੜਾ ਪੈਸ਼ਨ ਸੀ ਉਹ ਅੰਦਰੋਂ ਜ਼ੋਰ ਮਾਰਦਾ ਸੀ ਔਰ ਉਹ ਪੈਸ਼ਨ ਨੇ ਹੀ ਕੁਛ ਇੱਦਾਂ ਦੀ ਕਨੈਕਟੀਵਿਟੀ ਕੀਤੀ ਕਿ ਮੈਂ ਜਿਹੜਾ ਵਾਈਲਡ ਲਾਈਫ ਕੰਜ਼ਰਵੇਸ਼ਨ, ਜੰਗਲੀ ਜੀਵ ਸੰਰਕਸ਼ਣ ਦੇ ਫੀਲਡ ਦੇ ਵਿੱਚ ਆ ਗਿਆ ਅੱਜ ਤੋਂ 16-17 ਸਾਲ ਪਹਿਲਾਂ ਤੋਂ। ਫਿਰ ਉਹ ਉਸ ਤੇ ਉਹ ਜਦੋਂ ਆਇਆ ਤੇ ਉਸ ਤੋਂ ਬਾਅਦ ਉਹੀ ਜਿਹੜੀ ਜਰਨੀ ਹੈਗੀ ਆ ਉਹ ਮਤਲਬ ਚੱਲ ਰਹੀ ਆ ਤੋਂ।
ਤੁਸੀਂ ਉਹਨਾਂ ਨੂੰ ਰਿਕਾਰਡ ਵੀ ਕਰਦੇ ਹੋ ਕੈਮਰੇ ਰਾਹੀਂ?
ਹਾਂਜੀ।
ਜਿਹੜੇ ਉੱਥੇ ਜੰਗਲੀ ਜੀਵ ਹੈਗੇ ਆ, ਪੇਂਟਿੰਗ ਵੀ ਕਰਦੇ ਹੋ, ਤੇ ਜਿਹੜੀ ਮੇਨ ਤੁਹਾਡਾ ਕੰਮ ਹੈਗਾ, ਅਹਿਮ ਕੰਮ, ਜਿਹੜੀਆਂ ਵਾਟਰ ਬਾਡੀਜ਼ ਨੇ ਜਾਂ ਜਿਹੜੀ ਕਹਿ ਦਈਏ ਕਿ ਪਾਣੀ ਦੇ ਸਾਧਨ ਹੈ, ਉਹਨਾਂ ਨੂੰ ਵੀ ਤੁਸੀਂ ਵਾਪਸੀ ਕਰਾ ਰਹੇ ਹੋ। ਸਮੱਸਿਆ ਕੀ ਦੇਖ ਰਹੇ ਹੋ ਇਹਨਾਂ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਮੈਂ ਜਿਹੜੇ ਵਾਈਲਡ ਲਾਈਫ ਰੈਸਕਿਊਜ਼ ਦੇ ਵਿੱਚ ਮੇਰੀ ਬਹੁਤ ਇਨਵੋਲਵਮੈਂਟ ਸੀ। ਜਿਸ ਵੇਲੇ ਅਸੀਂ ਇੱਕ ਖਤਰੇ 'ਚ ਪਏ ਜੰਗਲੀ ਜਾਨਵਰ ਨੂੰ ਰੈਸਕਿਊ ਕਰਦੇ ਹਾਂ, ਉਹਨੂੰ ਬਚਾਉਂਦੇ ਹਾਂ, ਫਿਰ ਉਹਨੂੰ ਅਸੀਂ ਰਿਲੀਜ਼ ਕਰਦੇ ਹਾਂ, ਚਾਹੁੰਦੇ ਨਾ ਚਾਹੁੰਦੇ ਹੋਏ ਵੀ ਸਾਨੂੰ ਉਹਦੇ ਹੈਬੀਟੈਟ ਦੀ ਸਮਝ ਹੋਣੀ ਸ਼ੁਰੂ ਹੋ ਜਾਂਦੀ ਹੈ। ਕੁਦਰਤ ਆਪਣੇ ਆਪ ਦੇਣ ਲੱਗ ਪੈਂਦੀ ਹੈ ਕਿ ਜਿਹੜਾ ਜਾਨਵਰ, ਦੇਖੋ, ਮੇਰੇ ਕੋਲ ਜਿਹੜਾ ਵੀ ਜਾਨਵਰ ਆਉਂਦਾ, ਮੈਂ ਉਹਨੂੰ ਪੇਸ਼ੈਂਟ ਦੀ ਤੌਰ ਤੇ ਲੈਂਦਾ। ਉਹ ਕਿੱਦਾਂ ਦਾ ਜਾਨਵਰ ਹੈ, ਕਿੱਦਾਂ ਦੇ ਏਰੀਆ 'ਚ ਛੱਡਣਾ ਆ, ਉਹਦੀ ਕੀ ਰਿਕੁਆਇਰਮੈਂਟਸ ਆ, ਅਸੀਂ ਸਾਰੀਆਂ ਚੀਜ਼ਾਂ ਦੇਖੀ ਦੀਆਂ ਹਨ।
ਫਿਰ ਜਿਸ ਵੇਲੇ ਅਸੀਂ ਉਹਨੂੰ ਰਿਲੀਜ਼ ਕਰਨਾ ਤੇ ਉਸ ਤੋਂ ਬਾਅਦ ਅੱਗੇ ਹੋਰ ਬਹੁਤ ਚੀਜ਼ਾਂ ਸਮਝ ਕੁਦਰਤ ਸਾਨੂੰ ਦੱਸਦੀ ਆ ਵੀ ਜੰਗਲਾਂ ਦੇ ਹਾਲਾਤ ਕਿੱਦਾਂ ਦੇ ਆ, ਜਿਹੜਾ ਜਾਨਵਰ ਅਸੀਂ ਛੱਡਿਆ ਹੈਗਾ ਆ ਉਹਨੂੰ ਉੱਥੇ ਉਹਦੇ ਖਾਣ ਲਈ ਕੀ ਹੈਗਾ ਆ, ਉਹਦੇ ਰਹਿਣ ਲਈ ਕੀ ਹੈਗਾ ਆ ਤੇ ਪਾਣੀ ਦੀ ਅਵੇਲੇਬਿਲਟੀ ਕੀ ਹੈਗੀ ਆ। ਪਿਛਲੇ 8-10 ਸਾਲਾਂ ਤੋਂ ਮੈਂ ਨੋਟਿਸ ਕੀਤਾ ਕਿ ਜਿਹੜਾ ਸਾਡੇ ਸ਼ਿਵਾਲਿਕ ਦੇ ਜੰਗਲ ਹੈਗੇ ਆ, ਇਹਦੇ ਵਿੱਚ ਜਿਹੜੀ ਜੰਗਲੀ ਜੀਵ ਲਈ ਪਾਣੀ ਦੀ ਕਾਫੀ ਸਮੱਸਿਆ ਹਰ ਸਾਲ, ਹਾਂ, ਕਿੱਲਤ ਆ ਰਹੀ ਆ ਔਰ ਉਹ ਵੱਧਦੀ ਵੀ ਪਈ ਆ।
ਕਿੱਲਤ ਆ ਰਹੀ।
ਉਹਦੇ ਨਾਲ ਜਿਹੜਾ ਦੇਖੋ ਜੰਗਲੀ ਜਾਨਵਰ ਇੱਕ ਤਾਂ ਉਹਨੂੰ ਫੇਸ ਕਰਦੇ ਪਏ ਆ, ਉਹਨਾਂ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਪ੍ਰੈਸ਼ਰ ਆ, ਇਨਕਰੋਚਮੈਂਟ ਦਾ ਪ੍ਰੈਸ਼ਰ ਆ, ਜੰਗਲਾਂ ਚੋਂ ਸੜਕਾਂ ਲੰਘਦੀਆਂ, ਜੰਗਲਾਂ ਦੀ ਕਟਾਈ ਹੈਗੀ ਆ, ਜਾਂ ਕਈ ਜੰਗਲਾਂ 'ਚ ਫਾਰਮ ਬਣ ਗਏ ਆ, ਉਹ ਸਭ ਉਹਨਾਂ ਦੇ ਏਰੀਏ ਤੇ ਉਹਨਾਂ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੈਸ਼ਰ ਹੈਗੇ ਆ। ਪਰ ਜਦੋਂ ਉਹਨਾਂ ਨੂੰ ਪਾਣੀ ਨਹੀਂ ਮਿਲਦਾ, then ਉਹ ਆਬਾਦੀ ਵਾਲੇ ਏਰੀਏ 'ਚ ਖੇਤਾਂ ਦੇ ਵਿੱਚ ਪਾਣੀ ਪੀਣ ਆਉਂਦੇ। ਉਹ ਫਿਰ ਜਿਹੜਾ ਜਿਸ ਵੇਲੇ ਸਾਡਾ ਜੰਗਲੀ ਜਾਨਵਰ ਨਾਲ ਵਾਹ ਪੈਂਦਾ ਹੈ, ਜਿਹਨੂੰ ਆਪਾਂ ਹਿਊਮਨ ਵਾਈਲਡ ਲਾਈਫ ਕਨਫਲਿਕਟ ਕਹਿ ਦਿੰਦੇ ਆ, ਉਹਦੇ ਰਿਜ਼ਲਟ ਜੰਗਲੀ ਜਾਨਵਰ ਲਈ ਜ਼ਿਆਦਾਤਰ ਖਰੇ ਨਹੀਂ ਹੁੰਦੇ, ਕਿਉਂਕਿ ਉਸ ਦੌਰਾਨ ਉਹਨੂੰ ਮਾਰਿਆ ਜਾ ਸਕਦਾ ਹੈ, ਉਹਨੂੰ ਕਰੰਟ ਲਗਾਇਆ ਜਾ ਸਕਦਾ, ਉਹ ਕਈ ਤਰ੍ਹਾਂ ਦੇ ਜਿਸ ਵੇਲੇ ਹਿਊਮਨ ਸੈਟਲਮੈਂਟ 'ਚ ਜਿੱਥੇ ਆਬਾਦੀ ਵਾਲੇ ਇਲਾਕੇ 'ਚ ਆਉਂਦਾ, ਉਹਨੂੰ ਕਈ ਤਰ੍ਹਾਂ ਦੇ ਖਤਰੇ ਹੋ ਜਾਂਦੇ ਆ। ਸੋ ਉਹ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਮੈਨੂੰ ਲੱਗਿਆ ਕਿ ਵੀ ਇਹ ਪੁਰਾਣੇ ਟਾਈਮ ਦੇ ਲੋਕਾਂ ਤੋਂ ਸਮਝਿਆ ਕਿ ਵੀ ਜੰਗਲਾਂ 'ਚ ਕਿੰਨੀ ਪਾਣੀ ਦੀ ਅਵੇਲੇਬਿਲਟੀ ਸੀ, ਹਿਊਮਨ ਵਾਈਲਡ ਲਾਈਫ ਕਨਫਲਿਕਟ ਵਧੀ ਆ, ਜੰਗਲੀ ਜਾਨਵਰ ਦਾ ਬੰਦੇ।
ਕਿੰਨੀਆਂ ਕੁ ਵਾਟਰ ਬੋਡੀ ਦੀ ਸਟੱਡੀ ਕਰ ਚੁੱਕੇ ਹੋ ਜਿਹੜੀਆਂ ਘਟੀਆਂ ਤੇ ਘਟੀਆਂ ਦੇ ਕਾਰਨ ਕੀ ਹੈ?
ਦੇਖੋ, ਵਾਟਰ ਬਾਡੀਜ਼ ਮੈਂ ਮੋਟਾ-ਮੋਟਾ ਦੋ ਡਿਸਟ੍ਰਿਕਟ ਦੀਆਂ ਦੇਖਦਾ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ। ਤੇ ਉਹਦੇ ਤੇ ਅਸੀਂ ਗ੍ਰਾਮ ਪੰਚਾਇਤ ਦਾ ਕੋਈ ਬੰਦਾ ਲੈ ਕੇ, ਫੋਰੈਸਟ ਦਾ ਕੋਈ ਵਾਚਰ ਲੈ ਕੇ, ਵਾਚਰ ਮਤਲਬ ਹੁੰਦਾ ਕਿ ਜਿਹੜਾ ਉਸ ਜੰਗਲ ਦਾ ਚੌਂਕੀਦਾਰ ਆ, ਉਹਨੂੰ ਆਪਣੇ ਜੰਗਲ ਦਾ ਪਤਾ ਹੁੰਦਾ। ਉਸ ਜੰਗਲ ਦਾ ਕੋਈ ਬੱਕਰੀਆਂ ਵਾਲਾ ਜਾਂ ਉਸ ਜੰਗਲ 'ਚ ਕੋਈ ਲੱਕੜ ਲੈਣ, ਉਹਨੂੰ ਉਹਦੇ ਨਾਲ ਘੁੰਮ ਕੇ ਦੇਖੀਦਾ ਕਿ ਵੀ ਜੰਗਲ 'ਚ ਪਾਣੀ ਦੀ ਅਵੇਲੇਬਿਲਟੀ ਕਿੱਥੇ ਆ ਔਰ ਅੱਜ ਉਹ ਹੈਗੀ ਹੈ ਕਿ ਨਹੀਂ ਹੈਗੀ। ਤੇ ਜ਼ਿਆਦਾਤਰ ਵਾਟਰ ਬਾਡੀਜ਼ ਜਿੱਥੇ ਪਹਿਲਾਂ ਪਾਣੀ ਸੀ ਉਹ ਸੁੱਕ ਗਈਆਂ। ਕੁਝ ਧਾਰਮਿਕ ਸੰਸਥਾਵਾਂ ਨੇ ਵੀ ਇੱਕ ਤੁਸੀਂ ਦੇਖਿਆ ਹੋਣਾ ਕਿ ਉਹ ਬਣਾਏ ਹੈਗੇ ਆ, ਹੌਦੀਆਂ ਟਾਈਪ ਬਣਾਏ ਆ। ਫਿਰ ਉਹਨੂੰ ਵੀ ਧਿਆਨ ਨਾਲ ਸਮਝਿਆ ਹੌਦਿਆਂ ਤੇ ਕਿੰਨਾ ਕੁ ਜੰਗਲੀ ਜਾਨਵਰ ਪਾਣੀ ਪੀਣ ਆਉਂਦਾ ਆ, ਉਹਨੂੰ ਓਹਲਾ ਚਾਹੀਦਾ ਕਿ ਨਹੀਂ ਚਾਹੀਦਾ, ਤੇ ਉਹ ਉਹਦੇ ਲਈ ਸੇਫ ਹੈ ਕਿ ਨਹੀਂ ਸੇਫ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਕੁਝ ਵਾਟਰ ਬਾਡੀਜ਼ ਕਹਿ ਲਓ 20-25 ਕੁ ਜਗ੍ਹਾ ਆਇਡੈਂਟੀਫਾਈ ਕੀਤੀਆਂ ਕਿ ਜਿੱਥੇ ਜੰਗਲੀ ਜਾਨਵਰ ਨਿਸ਼ਚਿੰਤ ਹੋ ਕੇ ਆਰਾਮ ਨਾਲ ਪਾਣੀ ਪੀ ਸਕਦਾ, ਉਹ ਪਾਣੀ 'ਚ ਲਿਟ ਸਕਦਾ, ਗਾਰੇ 'ਚ ਲਿਟ ਸਕਦਾ। ਦੇਖੋ, ਉਹਨੇ ਪਾਣੀ ਪੀਣਾ ਹੀ ਨਹੀਂ ਆ। ਪਾਣੀ ਇੱਕ ਇੱਦਾਂ ਦਾ ਪੁਆਇੰਟ ਹੁੰਦਾ ਜਿੱਥੇ ਜੰਗਲੀ ਜਾਨਵਰਾਂ ਦੀ ਹੋਰ ਜੰਗਲੀ ਜਾਨਵਰਾਂ ਨਾਲ ਮੁਲਾਕਾਤ ਹੁੰਦੀ ਹੈ।
ਅੱਛਾ ਜੀ, ਬਿਲਕੁਲ।
ਉਹ ਹਾਂ, ਉਹ ਮਿਲਦੇ ਆ ਆਪਸ ਦੇ ਵਿੱਚ ਉੱਥੇ। ਜਿਸ ਵੇਲੇ ਅਸੀਂ ਕੈਮਰਾ ਟਰੈਪ ਲਗਾਉਂਦੇ ਆ ਤਾਂ ਅਸੀਂ ਉਹਨਾਂ ਦੀ ਇੰਟਰੈਕਸ਼ਨ ਦੇਖਦੇ ਆ। ਕੋਈ ਆਪਣੇ ਸਿੰਗ ਪੜਾਉਂਦਾ ਆ, ਕੋਈ ਪਾਣੀ ਪੀਣ ਆਉਂਦਾ ਜੀਵ, ਤਾਂ ਉਹਨੇ ਪਾਣੀ ਦੇ ਵਿੱਚ ਸਰਹਾਲ ਦੇਖੀ, ਉਹਦੀ ਲਾਈਫ ਦੀ ਸਾਰੀ ਗੇਮ ਪਾਣੀ ਦੇ ਅਰਾਊਂਡ ਚੱਲਦੀ ਹੈ, ਉਹਦੀ ਲਰਨਿੰਗ ਪਾਣੀ ਦੇ ਅਰਾਊਂਡ ਹੁੰਦੀ ਹੈ।
ਠੀਕ ਹੈ। ਫਿਰ ਨੈਚੁਰਲੀ ਮੈਨੂੰ ਇਹ ਫੀਲ ਹੋਇਆ ਕਿ ਜਿਹੜਾ ਉਹਦੇ ਪਾਣੀ ਪੀਣ ਦੀ ਜਗ੍ਹਾ ਇੱਦਾਂ ਨਹੀਂ ਹੋਣੀ ਚਾਹੀਦੀ ਕਿ ਰੋਡ ਸਾਈਡ ਤੇ ਹੋਏ ਜਾਂ ਸਿਰਫ ਉਹ ਪਾਣੀ ਪੀਣ ਤੱਕ ਹੀ ਨਾ ਰਹਿ ਜਾਏ। ਜਿਹੜਾ ਗਾਰਾ ਹੈ, ਜਿਸ ਲਈ ਉਹਨਾਂ ਤੇ ਮੱਛਰ ਲੜਦਾ ਹੈ, ਟਿਕਸ ਲੜਦੇ ਆ ਜਾਂ ਕੋਈ ਪੈਰਾਸਾਈਟ ਬਾਡੀ ਤੇ ਆ ਜਾਂਦਾ, ਤੁਸੀਂ ਦੇਖਣਾ ਜਿਹਨੂੰ ਆਪਾਂ ਬੋਲਦੇ ਆ ਮਡ ਪਡਲਿੰਗ ਕਰਦਾ ਜਾਨਵਰ, ਉਹ ਕੋਈ ਬਾਰਾਸਿੰਗਾ, ਸੂਰ, ਕੋਈ ਜਾਨਵਰ ਪਾਣੀ ਜਾ ਕੇ ਲਿਟਦਾ ਆ, ਜਿਹਨਾਂ ਇਲਾਕੇ ਹਾਥੀ ਹੈਗੇ, ਹਾਥੀ ਵੀ ਗਾਰਾ ਜਾ ਕੇ ਲਿਟਦੇ ਹੈਗੇ ਆ। ਸੋ ਉਹ ਜਿਹੜੀਆਂ ਚੀਜ਼ਾਂ ਨੂੰ ਮਿਲ ਸਕਣ, ਇਸ ਕਰਕੇ ਉਹ ਵਾਟਰ ਬਾਡੀਜ਼ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀਆਂ ਜੰਗਲ ਦੇ ਅੰਦਰ ਆ, ਉਹ ਜੰਗਲੀ ਜੀਵ ਆਪਣੀ ਸ਼ਾਂਤੀ ਔਰ ਸਕੂਨ ਦੇ ਵਿੱਚ ਪਾਣੀ ਪੀ ਸਕੇ ਔਰ ਪਾਣੀ ਦਾ ਆਨੰਦ ਲੈ ਸਕੇ।
ਕਿੰਨੀਆਂ ਰਿਵਾਈਵ ਕੀਤੀਆਂ ਤੇ ਕਿਵੇਂ?
ਇਹ ਅਰਾਊਂਡ 25 ਕੁ ਜਿਹੜੀਆਂ ਵਾਟਰ ਬਾਡੀ ਆ, 25-30 ਦੇ ਕਰੀਬ। ਕਿਵੇਂ ਕੀਤੀਆਂ ਕਿ ਮੈਂ ਇਹ ਨਹੀਂ ਕਹਿ ਸਕਦਾ, ਮੈਂ ਤਾਂ ਸਿਰਫ ਉਹਦੇ ਵਿੱਚ ਆਪਣਾ ਜੋ ਮੈਨੂੰ ਜੰਗਲ ਬਾਰੇ ਪਤਾ ਸੀ ਉਹ ਉੱਥੇ ਦੇ ਲੋਕਲਾਈਟ ਦੇ ਨਾਲ, ਕਿਉਂਕਿ ਮੈਂ ਇਹ ਸਮਝਦਾ ਜਿਹੜੀ ਕੰਜ਼ਰਵੇਸ਼ਨ ਹੈਗੀ ਆ, ਜੰਗਲੀ ਜੀਵ ਸੰਰਕਸ਼ਣ ਆ, ਇਹ ਕਮਿਊਨਿਟੀ ਦੇ ਸਾਥ ਤੋਂ ਬਿਨਾਂ ਨਹੀਂ ਹੋ ਸਕਦਾ। ਉਹ ਕਮਿਊਨਿਟੀ ਜਿਹੜੀ ਹੈਗੀ ਆ, ਸਮਾਜ ਆ, ਜੰਗਲ ਦਾ ਹਿੱਸਾ ਆ, ਕਿਉਂਕਿ ਸਾਡੀ ਕੁਛ 50 ਕੁ ਸਾਲ ਤੋਂ ਡਿਵੈਲਪਮੈਂਟ ਇਸ ਤਰ੍ਹਾਂ ਹੋਈ ਆ, ਸਾਨੂੰ ਇੱਦਾਂ ਕਹਿ ਲਓ ਬਣਾ ਦਿੱਤਾ ਗਿਆ ਜਾਂ ਬਣ ਗਏ ਜਾਂ ਇਹ ਵਿਕਾਸ ਦੀ ਦੌੜ 'ਚ ਬਣ ਗਏ, ਸਾਨੂੰ ਜੰਗਲ ਔਰ ਜੰਗਲੀ ਜਾਨਵਰ ਆਪਣੇ ਦੁਸ਼ਮਣ ਲੱਗਣ ਲੱਗ ਪਏ। ਸਾਨੂੰ ਇਹ ਲੱਗਣ ਲੱਗ ਪਏ ਇਹਨਾਂ ਦੀ ਤਾਂ ਕੋਈ ਲੋੜ ਹੀ ਹੈ ਨਹੀਂ ਦੁਨੀਆ ਤੇ, ਇਹ ਤਾਂ ਬੰਦਾ ਹੀ ਆ ਜਿਹੜਾ ਰੱਬ ਨੇ ਬਣਾਇਆ, ਬਾਕੀ ਤਾਂ ਇਹ ਸਾਰੇ ਉੱਦਾਂ ਹੀ ਮਤਲਬ।
ਵਿਹਲੇ ਫਿਰਦੇ ਆ।
ਹਾਂ, ਮੈਨੂੰ ਇੱਕ ਵਾਰ ਏਦਾਂ ਹੀ ਹਾਸੇ ਦੀ ਗੱਲ ਹੈ, ਇੱਕ ਵਾਰ ਕਿਤੇ ਮੈਂ ਰੈਸਕਿਊ ਕਰਨ ਗਿਆ, ਮੈਨੂੰ ਯਾਦ ਹੈ ਗਿਆ ਸੀ ਤਾਂ ਇੱਕ ਕੋਈ ਪੁਲਿਸ ਮੁਲਾਜ਼ਮ ਸੀ ਤੇ ਉਹਨਾਂ ਦੇ ਘਰੋਂ ਕੋਈ ਜਾਨਵਰ ਰੈਸਕਿਊ ਕੀਤਾ। ਉਹ ਮੈਨੂੰ ਕਹਿੰਦਾ ਉਸ ਜਾਨਵਰ ਬਾਰੇ, ਚਲੋ ਗੱਲ ਹੋਈ, ਉਹ ਕਹਿੰਦਾ ਜੀ ਦੇਖੋ ਇਹ ਤਾਂ ਬੰਦਾ ਰੱਬ ਨੇ ਬਣਾਇਆ, ਬਾਕੀ ਜੰਗਲੀ ਜੀਵ ਤਾਂ ਉਹਦੀ ਇੰਟਰਟੇਨਮੈਂਟ ਲਈ ਭੇਜੇ ਆ। ਠੀਕ ਹੈ। ਤੇ ਮਤਲਬ ਉਹਦੀ ਮਤਲਬ ਜਿਹੜੀ ਪ੍ਰਕਿਰਤੀ ਲਈ ਉਹਦੀ ਸਮਝ ਇੰਨੀ ਕੁ ਸੀ ਕਿ ਜੇ ਬੰਦਾ ਹੀ ਰੱਬ ਨੇ ਬਣਾਇਆ, ਬਾਕੀ ਤਾਂ ਜਿਹੜੀ ਉਹਦੇ ਮਨੋਰੰਜਨ ਲਈ ਚੀਜ਼ਾਂ ਭੇਜੀਆਂ, ਉਹ ਮਨੋਰੰਜਨ ਕਰੇ, ਮਾਰੇ ਖਾਵੇ, ਜੋ ਮਰਜ਼ੀ ਕਰੇ, ਉਹ ਕੋਈ ਗੱਲ ਨਹੀਂ।
ਜਿਵੇਂ ਆਪਾਂ ਗੱਲ ਹੀ ਕਰ ਰਹੇ ਸੀ ਕਿ ਵਾਪਸੀ ਕਿਵੇਂ ਕਰਾਈ ਉਹ ਜਿਹੜੇ ਪਾਣੀ ਦੇ ਸਰੋਤ ਸੁੱਕ ਗਏ ਸੀ ਜਾਂ ਕਿਸੇ ਕਾਰਨ ਕਰਕੇ ਮੁੱਕ ਗਏ ਸੀ?
ਦੇਖੋ, ਇਹ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਇੱਕ ਬਹੁਤ ਵੱਡਾ ਏਰੀਆ ਹੈਗਾ ਤੇ ਮੈਨੂੰ ਨਾਲ ਉਹਦੇ ਵਿੱਚ ਕਿਸੇ ਦਾ ਸਾਥ ਤਾਂ ਚਾਹੀਦਾ।
ਹੂੰ ਹੂੰ
ਫਿਰ ਮੈਂ ਸਮਝਿਆ ਕਿ ਸਾਡਾ ਸਮਾਜ ਦੂਰ ਕਿੱਦਾਂ ਹੋਇਆ ਇਸ ਤੋਂ।
ਹੂੰ
ਦੇਖੋ, ਕੋਈ ਪਿੰਡ ਆ, ਚਾਹੇ ਉਹ ਸ਼ਿਕਾਰੀਆਂ ਦਾ ਪਿੰਡ ਹੋਏ, ਚਾਹੇ ਉਹ 'ਚ ਜਿੰਨੇ ਮਰਜ਼ੀ ਲੱਕੜ ਚੋਰ ਹੋਣ, ਉਸ ਪਿੰਡ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਦੋ ਚਾਰ ਬੰਦੇ ਜ਼ਰੂਰ ਇੱਦਾਂ ਦੇ ਹੈਗੇ ਆ ਕਿ ਜਿਹੜੇ ਜੰਗਲ ਨੂੰ ਸਮਝਦੇ ਵੀ ਆ, ਉਹਦੇ ਲਈ ਸਿੰਪਥੈਟਿਕ ਵੀ ਆ, ਜੰਗਲੀ ਜਾਨਵਰ ਦੀਆਂ ਲੋੜਾਂ ਵੀ ਸਮਝਦੇ ਆ, ਉਹਦੇ ਲਈ ਕੁਝ ਕਰਨ ਲਈ ਵੀ ਤਿਆਰ ਆ, ਆਪਣਾ ਯੋਗਦਾਨ ਪਾਉਣ ਲਈ ਵੀ ਤਿਆਰ ਆ। ਇਹ ਲੋਕ ਪਿਛਲੇ ਟਾਈਮ ਦੇ ਵਿੱਚ ਫੋਰੈਸਟ ਮਾਫੀਆ ਵੱਲੋਂ, ਸਿਸਟਮ ਵੱਲੋਂ ਕਹਿ ਲਓ, ਜਾਂ ਤੁਸੀਂ ਕਹਿ ਲਓ ਕਿ ਕੁਝ ਹੋਰ ਕਾਰਨਾਂ ਤੋਂ ਡੀਮੋਰਲਾਈਜ਼ ਹੋ ਗਏ ਜਾਂ ਹਤੋਤਸਾਹਿਤ ਹੋ ਗਏ। ਜਾਂ ਮੈਂ ਉਹਨਾਂ ਲੋਕਾਂ ਨੂੰ ਜੋੜਿਆ, ਉਹਨਾਂ ਲੋਕਾਂ ਨੂੰ ਜੋੜਿਆ ਤੇ ਉਹਨਾਂ ਨੂੰ ਸਮੱਸਿਆ ਦੱਸੀ। ਸਮੱਸਿਆ ਉਹ ਕਾਫੀ ਸਮਝਦੇ ਹੀ ਸੀ। ਫਿਰ ਮੈਂ ਉਹਨਾਂ ਨੂੰ ਕਨੈਕਟ ਕਰਵਾਇਆ, ਉਹ ਵਾਟਰ ਬਾਡੀਜ਼ ਆਇਡੈਂਟੀਫਾਈ ਕੀਤੀਆਂ। ਉਹ ਵਾਟਰ ਕਿਸੇ ਦੇ ਕੋਲ ਟੈਂਕਰ ਆ, ਕਿਸੇ ਦੇ ਕੋਲ ਟਰੈਕਟਰ ਆ, ਕਿਸੇ ਦੇ ਪਾਣੀ ਦੀ ਮੋਟਰ ਹੈਗੀ ਆ ਜੰਗਲ ਲਾਗੇ।
ਤੇ ਉਹਦੇ ਨਾਲ ਕੀ ਹੋਇਆ ਕਿ ਹੌਲੀ ਹੌਲੀ ਜਿਸ ਵੇਲੇ ਉਹਨਾਂ ਨੇ ਪਾਣੀ ਪਾਉਣਾ ਸ਼ੁਰੂ ਕੀਤਾ, then ਉਹਨਾਂ ਨੇ ਦੇਖਿਆ ਕਿ ਜੰਗਲੀ ਜਾਨਵਰਾਂ ਦੀ ਵੇਟ ਕਰਦੇ ਪਏ ਆ, ਉੱਥੇ ਜੰਗਲੀ ਜਾਨਵਰ ਖੜੇ ਆ ਪਾਣੀ ਪੀਣ ਲਈ। ਉਹਨਾਂ ਦੀ ਆਟੋਮੈਟਿਕਲੀ ਕੁਦਰਤ ਵੱਲੋਂ ਕਨੈਕਟੀਵਿਟੀ ਹੋਈ, ਅਟੈਚਮੈਂਟ ਹੋਈ।
ਅਟੈਚਮੈਂਟ ਬਣੀ।
ਫਿਰ ਉਹਨਾਂ ਨੇ ਮੈਨੂੰ ਫੋਨ ਕਰਨਾ ਕਿ ਜੀ ਇੱਕ ਦਿਨ ਬੜੀ ਤੁਹਾਨੂੰ ਦੱਸਦਾ ਹੈਰਾਨੀ ਦੀ ਗੱਲ ਹੋਈ ਕਿ ਮਾਲੇਵਾਲ ਸਾਡੇ ਇੱਧਰ ਪਿੰਡ ਹੈਗਾ ਆ, ਬਲਾਚੌਰ ਫੋਰੈਸਟ ਰੇਂਜ ਚ ਪੈਂਦਾ ਤੇ ਗੜ੍ਹਸ਼ੰਕਰ ਵਾਈਲਡ ਲਾਈਫ ਰੇਂਜ ਚ ਪੈਂਦਾ। ਉੱਥੇ ਮੁੰਡੇ ਪਾਣੀ ਪਾਣ ਗਏ ਸ਼ਾਮੀ, ਦੋ ਟੈਂਕਰ ਇੱਕ ਵਾਟਰ ਬਾਡੀ ਤੇ, ਤੇ ਉੱਥੇ ਲੈਪੜ ਬੈਠਾ, ਤੇਂਦੂਆ ਬਾਘ ਬੈਠਾ। ਤੇ ਉਹ ਮੁੜ ਆਏ ਉੱਥੋਂ, ਪਾਣੀ ਨਹੀਂ ਪਾ ਕੇ ਆਏ, ਮੁੜ ਆਏ। ਮੈਨੂੰ ਉਹਨੇ ਇਮੀਡੀਏਟਲੀ ਫੋਨ ਕੀਤਾ ਜੀ, ਕਹਿੰਦੇ ਉਹ ਤਾਂ ਬਾਘ ਬੈਠਾ ਜੀ, ਐਡਾ ਮੂੰਹ ਉਹਦਾ ਫਲਾਨਾ ਹੈ ਨਾ। ਉਹ ਮੈਂ ਕਿਹਾ ਯਾਰ ਫੇਰ ਕਿਆ ਹੋ ਗਿਆ, ਕੀ ਡਰਨ ਦੀ ਗੱਲ, ਅਸੀਂ ਪਾਣੀ ਪਾਉਂਦੇ ਕਿਹਦੇ ਲਈ ਆ? ਹੁਣ ਜੇ ਅਸੀਂ ਪਾਣੀ ਚੁਆਇਸ ਲਈ ਥੋੜੀ ਪਾਉਂਦੇ ਕਿ ਵੀ ਹੁਣ ਤੂੰ ਹਿਰਨ ਪਾਣੀ ਪੀ ਸਕਦਾ ਤੇ ਬਾਘ ਨਹੀਂ ਪਾਣੀ ਪੀ ਸਕਦਾ, ਠੀਕ ਹੈ? ਤੇ ਜਿਹੜਾ ਸਾਨੂੰ ਜਾਨਵਰ ਚੰਗਾ ਲੱਗਦਾ ਉਹ ਪਾਣੀ ਪੀ ਲੇ। ਉਹ ਮੈਂ ਕਿਹਾ ਤੁਹਾਨੂੰ ਉਹਨੇ ਕੁਝ ਕਿਹਾ? ਉਹ ਕਹਿੰਦੇ ਕਿਹਾ ਤਾਂ ਕੁਝ ਨਹੀਂ। ਤੇ ਮੈਂ ਕਿਹਾ ਕਿਸੇ ਨੂੰ ਪਿਆ? ਕਹਿੰਦੇ ਬੈਠਾ ਸੀ, ਦੇਖੀ ਗਿਆ। ਮੈਂ ਕਿਹਾ ਤੁਹਾਨੂੰ ਫ੍ਰੀ ਦੇ ਵਿੱਚ ਦੇਖਣ ਨੂੰ ਬਾਘ ਮਿਲ ਗਿਆ, ਹੋਰ ਤੁਹਾਨੂੰ ਕੀ ਚਾਹੀਦਾ? ਤੁਸੀਂ, ਮੈਂ ਕਿਹਾ ਜਾਓ ਇੱਕ ਵਾਰ ਜਾ ਕੇ ਪਾ ਕੇ ਆਓ। ਫਿਰ ਉਹ ਗਏ ਦੁਬਾਰਾ, ਜਿਸ ਵੇਲੇ ਉਹਨੇ ਟਰੈਕਟਰ ਥੋੜਾ ਲਾਗੇ ਕੀਤਾ, ਉਹ ਆਪੇ ਉੱਠ ਕੇ ਚਲਾ ਗਿਆ। ਫਿਰ ਉਹਦੀ ਕਨੈਕਟੀਵਿਟੀ ਬਣੀ, ਉਹਨਾਂ ਨੂੰ ਲੱਗਿਆ ਯਾਰ ਹੈ ਤਾਂ ਕੁਝ ਕਹਿੰਦਾ ਹੀ ਨਹੀਂ। ਤਾਂ ਅਸੀਂ ਤਾਂ ਦੂਰੋਂ, ਅਸੀਂ ਤਾਂ ਏਦਾਂ ਹੋ ਜਾਂਦੇ ਕਿ ਪਿੰਡ ਦੇ ਪਿੰਡ ਖਾਲੀ ਕਰ ਦਈਏ ਜੇ ਕਿਤੇ ਬਾਘ ਆ ਗਿਆ ਤਾਂ। ਫਿਰ ਉਹਨਾਂ ਦੀ ਕਨੈਕਟੀਵਿਟੀ ਉਹ ਆਪ ਬਣੀ, ਆਪ ਉਹਨਾਂ ਦੇ ਅੰਦਰ ਉਹ ਚੀਜ਼ ਪੈਦਾ ਹੋਈ ਕਿ ਬਈ ਯਾਰ ਅਸੀਂ ਟੈਂਕਰ ਨਹੀਂ ਪਾਇਆ। ਉਹਨਾਂ ਸਾਰੇ ਜਿਹੜੇ ਯੂਥ ਸੀਗੇ ਉਹਨਾਂ ਨੂੰ ਆਪਸ 'ਚ ਜੋੜਿਆ, ਉਹਨਾਂ ਦੇ ਨੰਬਰ ਆਪਸ ਸ਼ੇਅਰ ਕਰਾਏ। ਉਹ ਇਸ ਕਰਕੇ ਕਿ ਕਈ ਵੇਲੇ ਏਦਾਂ ਹੁੰਦਾ ਕਿ ਮੰਨ ਲਓ ਸਾਡੇ ਕੋਲ ਚਾਰ ਟੈਂਕਰ ਆ, ਅਸੀਂ ਅੱਠ ਵਾਟਰ ਬਾਡੀਜ਼ ਦੀ ਕੇਅਰ ਕਰਦੇ ਪਏ ਆ ਜਾਂ ਉਹਦੀ ਸਫਾਈ ਕਰਦੇ ਪਏ ਆ ਜਾਂ ਦੇਖਦੇ ਹਾਂ ਉਹ 'ਚ ਸੇਮ ਦਾ ਪਾਣੀ ਆਉਂਦਾ ਨਹੀਂ ਆਉਂਦਾ। ਹੁਣ ਕਈ ਵੇਲੇ ਇੱਕੋ ਹੀ ਟੈਂਕਰ ਇੱਕ ਜਗ੍ਹਾ ਤੇ ਚਾਰ ਵਾਰ ਟੈਂਕਰ ਪਹੁੰਚ ਗਿਆ ਨਾ, ਉਹਨਾਂ ਨੂੰ ਸਾਰਿਆਂ ਨੂੰ ਆਪਸ ਵਿੱਚ ਇੱਕ ਸਿਸਟਮ ਬਣਾਇਆ। ਤੇ ਉਹਦੇ ਨਾਲ ਕੀ ਹੋਇਆ, ਪਿਛਲੇ ਸਾਲ ਅਸੀਂ ਕਈ ਵਾਟਰ ਬਾਡੀ ਜਿਹੜੀਆਂ ਜੰਗਲ 'ਚ ਕੁਦਰਤੀ ਹੈਗੀਆਂ, ਸੇਮ ਦਾ ਪਾਣੀ ਉਹਨਾਂ 'ਚ ਨਿਕਲਦਾ, ਉਹਨਾਂ ਦੀ ਵੀ ਸਫਾਈ ਕਰਾਈ। ਜਿਹੜੀਆਂ ਬਣਾਈਆਂ ਸੀ ਉਹਨਾਂ 'ਚ ਅਰਾਊਂਡ 400 ਦੇ ਕਰੀਬ ਟੈਂਕਰ ਜਿਹੜੇ ਆ, ਜਿਹੜੇ ਕਿ ਕਿਸੇ ਵੇਲੇ ਮੈਨੂੰ ਮੁੱਲ ਲੈ ਕੇ ਪਾਣੇ ਪੈਂਦੇ ਸੀ, ਉਹ ਫ੍ਰੀ ਆਫ ਕਾਸਟ ਜਿਹੜੇ ਆ ਯੂਥ ਨੇ ਪ੍ਰੋਵਾਈਡ ਕੀਤੇ। ਪ੍ਰੋਵਾਈਡ ਕੀ ਕੀਤੇ, ਉਹਨਾਂ ਨੇ ਪਾਣੀ ਪਹੁੰਚ ਵੀ ਕਰਾਇਆ, ਕਿਉਂਕਿ ਮੈਨੂੰ ਤਾਂ ਕੋਈ ਟਰੈਕਟਰ ਚਲਾਉਣਾ ਨਹੀਂ ਆਉਂਦਾ ਟੈਂਕਰ, ਕਿਉਂਕਿ ਜੰਗਲ ਦੇ ਵਿੱਚ ਪਾਣੀ ਉੱਥੇ ਪਹੁੰਚਾਉਣਾ ਹੀ ਕਿਸੇ ਵੇਲੇ ਬੜਾ ਮੁੱਦਾ ਹੋ ਜਾਂਦਾ। ਪਹਾੜੀ ਦੇ ਉੱਤੇ ਕੋਈ ਵਾਟਰ ਬਾਡੀ ਆ, ਕੋਈ ਨੀਚੇ ਆ, ਕੋਈ ਚੋਅ ਦੇ ਵਿੱਚ ਆ ਨਾ।
ਜ਼ਿਆਦਾ ਬੰਦ ਹੋਣ ਦਾ ਜਾਂ ਸੁੱਕਣ ਦਾ, ਘਟਣ ਦਾ ਕਾਰਨ ਕੀ ਮੰਨਦੇ ਹੋ?
ਦੇਖੋ, ਘਟਣ ਦਾ ਕਾਰਨ ਤਾਂ ਇਹ ਹੈਗਾ ਕਿ ਜੰਗਲ ਦਾ ਰਕਬਾ ਘਟਦਾ ਪਿਆ। ਅਸੀਂ ਜੋ ਮਰਜ਼ੀ ਕਹਿ ਲਈਏ, ਸਾਡੇ ਜਿਹੜੇ ਪਹਾੜੀ ਜੰਗਲ ਆ ਸ਼ਿਵਾਲਿਕ ਦੇ, ਖੇਤ ਤਾਂ ਬਿਲਕੁਲ ਉਹਨਾਂ ਦੇ ਅੰਦਰ ਤੱਕ ਵੜਨ ਨੂੰ ਕਰਦੇ ਪਏ ਆ।
ਜਾਣੀ ਮਨੁੱਖ ਇੰਨਾ
ਹਾਂ, ਸਾਨੂੰ ਦੇਖੋ, ਸਾਨੂੰ ਇਹ ਤਾਂ ਸਮਝਣਾ ਪਏਗਾ ਕਿ ਸਮੇਂ ਸੀਮਾ ਕੀ ਹੈਗੀ ਆ, ਠੀਕ ਹੈ। ਦੇਖੋ, ਮੈਨੂੰ ਕਿੰਨਾ ਕੁ ਚਾਹੀਦਾ ਹੈਗਾ, ਠੀਕ ਹੈ, ਮੈਂ ਕਿੰਨਾ ਕੁ ਐਨਕਰੋਚ ਕਰ ਸਕਦਾ। ਸ਼ਿਵਾਲਿਕ ਦਾ ਮੈਨੂੰ ਲੱਗਦਾ 3% ਲੈਂਡ ਹੋਣਾ ਇਸ ਵੇਲੇ ਫੋਰੈਸਟ, ਜਿਹੜਾ ਨੈਚੁਰਲ ਫੋਰੈਸਟ ਹੈਗਾ ਪੰਜਾਬ ਦਾ। ਅਸੀਂ ਇਹ 3% ਵੀ 100% ਦੇ ਵਿੱਚੋਂ ਨਹੀਂ ਕੁਦਰਤ ਲਈ ਛੱਡ ਸਕਦੇ, ਫਿਰ ਤਾਂ ਮੁਸ਼ਕਲ ਹੋ ਜਾਏਗਾ ਸਾਡੇ ਲਈ ਔਰ ਜੰਗਲੀ ਜਾਨਵਰਾਂ ਲਈ ਵੀ। ਐਦਾਂ ਨਹੀਂ ਕਿ ਜੰਗਲੀ ਜਾਨਵਰ ਖਤਮ ਹੋ ਜਾਊਗੇ, ਕਨਫਲਿਕਟ ਵਧੇਗੀ। ਸਾਡਾ ਜਿਹੜੀ ਜੰਗਲਾਂ ਤੋਂ ਸਾਨੂੰ ਮਿਲਣ ਵਾਲੀਆਂ ਚੀਜ਼ਾਂ ਆ, ਬਹੁਤ ਚੀਜ਼ਾਂ ਸਾਨੂੰ ਜੰਗਲ ਤੋਂ ਮਿਲਦੀਆਂ, ਲੱਕੜ ਮਿਲਦੀ ਆ ਸਾਨੂੰ, ਪਾਣੀ ਮਿਲਦਾ ਸਾਨੂੰ, ਕੁਦਰਤੀ ਸ਼ਹਿਦ ਮਿਲਦਾ ਸਾਨੂੰ, ਹੋਰ ਬਹੁਤ ਤਰ੍ਹਾਂ ਦੇ ਮਤਲਬ ਸੰਸਾਧਨ ਜੰਗਲ ਤੋਂ ਮਿਲਦੇ, ਉਹ ਖਤਮ ਹੋ ਜਾਊਗੇ, ਸਾਨੂੰ ਪਿਓਰਿਟੀ ਨਹੀਂ ਮਿਲੇਗੀ ਚੀਜ਼ਾਂ ਦੀ। ਸੋ ਇੱਕ ਤਾਂ ਜਿਹੜੀ ਕਹਿ ਲਓ ਜੰਗਲਾਂ ਦਾ ਰਕਬਾ ਘਟਿਆ, ਵਧਿਆ ਨਹੀਂ ਆ। ਦੂਸਰਾ, ਕੁਝ ਇਦਾਂ ਦੀਆਂ ਚੀਜ਼ਾਂ ਹੋਈਆਂ, ਡੀਫੋਰੈਸਟੇਸ਼ਨ ਕਹਿ ਲਓ ਜਾਂ ਸਾਡੀ ਜੰਗਲਾਂ ਪ੍ਰਤੀ ਸਮਝ ਕਹਿ ਲਓ, ਕਿ ਸਾਡਾ ਜਿਹੜਾ ਪਾਣੀ ਆ ਉਹ ਘਟਣ ਲੱਗ ਪਿਆ, ਡਰਾਈ ਹੋਣ ਲੱਗ ਪਿਆ। ਕਿਉਂਕਿ ਜਿਹੜੀ ਦੇਖੋ, ਜਿਹੜੀ ਜੰਗਲ ਦੀਆਂ ਨਾ ਸਟਰੀਮ ਹੈਗੀਆਂ, ਜਿਹਨਾਂ ਨੂੰ ਅਸੀਂ ਜੰਗਲ ਦੇ ਚੈਨਲ ਕਹਿ ਦਿੰਦੇ ਆ, ਉਹਨਾਂ ਜਿਹੜਾ ਪਾਣੀ ਫਲੋ ਕਰਦਾ ਉਹ ਗਰਾਊਂਡ ਵਾਟਰ ਨਹੀਂ ਆ। ਉਹ ਗਰਾਊਂਡ ਵਾਟਰ ਨਹੀਂ ਆ। ਇੱਕ ਜੰਗਲ ਸਪੰਜ ਵਾਂਗੂ ਕੰਮ ਕਰਦਾ। ਜਦੋਂ ਬਾਰਿਸ਼ ਹੁੰਦੀ ਆ, ਉਹ ਪਾਣੀ ਨੂੰ ਅਬਜ਼ੌਰਬ ਕਰਦਾ ਆ, ਹੌਲੀ ਹੌਲੀ ਉਹਦੀਆਂ ਜੜ੍ਹਾਂ ਪਾਣੀ ਛੱਡਦੀਆਂ, ਉਹ ਇੱਕ ਛੋਟਾ ਜਿਹਾ ਸਟਰੀਮ ਬਣਦੀ ਆ, ਇੱਕ ਛੋਟੀ ਜਿਹੀ ਨਾਲੀ ਬਣਦੀ ਆ, ਫਿਰ ਉਹ ਇੱਕ ਵੱਡੀ ਸਟਰੀਮ 'ਚ ਜਾ ਕੇ ਜੁੜਦੀ ਆ, ਫਿਰ ਇੱਕ ਥੋੜੀ ਵੱਡੀ ਸਟਰੀਮ ਬਣਦੀ ਆ। ਜਿਸ ਵੇਲੇ ਅਸੀਂ ਉਹਨਾਂ ਜੰਗਲਾਂ ਦੇ ਵਿੱਚ ਅਨਕੰਟਰੋਲਡ ਟੂਰਿਜ਼ਮ ਕਰਾਂਗੇ, ਠੀਕ ਹੈ, ਮੈਂ ਟੂਰਿਜ਼ਮ ਤੋਂ ਮਤਲਬ ਸਮਝ, ਦੇਖੋ, ਇਕੋ ਟੂਰਿਜ਼ਮ ਉਹ ਚੀਜ਼ ਹੈ ਕਿ ਜਿਹੜੀ ਸਾਡੇ ਜੰਗਲ ਨੂੰ ਨੁਕਸਾਨ ਨਾ ਕਰੇ, ਜੰਗਲ ਦੇ ਲੋਕਾਂ ਦੇ ਲਾਈਵਲੀਹੁੱਡ ਨੂੰ ਅਪਗ੍ਰੇਡ ਕਰੇ ਔਰ ਜੰਗਲੀ ਜੀਵਾਂ ਦਾ ਨੁਕਸਾਨ ਨਾ ਕਰੇ। ਜਿਹੜਾ ਟੂਰਿਜ਼ਮ ਸਾਡੀਆਂ ਵਾਟਰ ਬਾਡੀਜ਼ ਨੂੰ ਖਰਾਬ ਕਰਦਾ ਪਿਆ, ਅਸੀਂ ਇੱਕ ਖੱਡ ਦੇ ਵਿੱਚ 100-100 ਗੱਡੀਆਂ ਡੇਲੀ ਜਾ ਰਹੀਆਂ, ਤੇ ਉਸ ਖੱਡ ਦੇ ਵਿੱਚ ਜਿਹੜਾ ਜੰਗਲੀ ਜਾਨਵਰ ਪਾਣੀ ਪੀਂਦਾ, ਉਹ ਕਿੱਥੋਂ ਗੰਦਾ ਪਾਣੀ ਪੀਏਗਾ, ਗੱਡੀਆਂ ਟਾਇਰਾਂ ਨਾਲ ਘੁੰਮਿਆ ਹੋਇਆ। ਉਸ ਖੱਡ ਦੇ ਵਿੱਚ ਜਿਹੜੀ ਸਾਨੂੰ ਵਾਈਲਡ ਲਾਈਫ, ਦੇਖੋ, ਵਾਈਲਡ ਲਾਈਫ ਦਾ ਇੱਕ ਇਹੀ ਮਤਲਬ ਨਹੀਂ ਹੈ ਕਿ ਸਾਡੀ ਇੱਕ ਬੜੀ ਗਲਤ ਧਾਰਨਾ ਬਣੀ ਹੋਈ ਹੈ, ਅਸੀਂ ਸੋਚਦੇ ਹਾਂ ਬਾਰਾਸਿੰਗਾ, ਤੇਂਦੂਆ, ਹਿਰਨ, ਬਾਘ, ਬਾਜ, ਉੱਲੂ, ਇਹੀ ਵਾਈਲਡ ਲਾਈਫ ਆ। ਛੋਟੇ ਇਨਸੈਕਟ ਆ ਜਿਹੜੇ ਬਟਰਫਲਾਈਜ਼ ਆ, ਤੁਹਾਡੇ ਪਾਣੀ ਦੇ ਵਿੱਚ ਡੈਮਸਲ ਫਲਾਈ ਆ, ਡਰੈਗਨ ਫਲਾਈ ਆ, ਟੈਡਪੋਲਸ ਆ, ਜਿਹੜੇ ਫਰੌਗ ਪੋਪੂਲੇਸ਼ਨ ਆ ਪੰਜਾਬ ਤੋਂ ਡਿਸਅਪੀਅਰ ਹੀ ਹੋ ਗਈ। ਫਰੌਗ ਇੱਕ ਮੇਜਰ ਫੂਡ ਹੈਗੇ ਆ ਸਾਡੇ ਟੈਡਪੋਲ, ਸਾਡੇ ਬਰਡਸ ਦਾ ਉੱਤੇ, ਇਨਸੈਕਟ ਇੱਕ ਮੇਜਰ ਫੂਡ ਆ। ਇਹ ਜਿਹੜੀ ਇਕੋਲੋਜੀ ਆ ਬਹੁਤ ਫਰਜਾਈਲ ਆ, ਬਹੁਤ ਡੈਲੀਕੇਟ ਹੈਗੀ ਆ। ਸਾਨੂੰ ਜਿਹੜੇ ਜੰਗਲ ਦੇ ਇੱਦਾਂ ਦੇ ਰਕਬੇ ਹੈਗੇ ਆ, ਉਹਨਾਂ ਦੇ ਵਿੱਚ ਤਾਂ ਕਿਸੇ ਤਰ੍ਹਾਂ ਦਾ ਸੈਂਸਿਟਿਵ ਏਰੀਆਜ਼ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ 'ਚ ਕਿਸੇ ਤਰ੍ਹਾਂ ਦਾ ਟੂਰਿਜ਼ਮ ਪ੍ਰਮੋਟ ਕਰਨਾ ਹੀ ਨਹੀਂ ਚਾਹੀਦਾ। ਕਿਤੇ ਇਦਾਂ ਨਾ ਹੋਏ ਕੋਈ ਇਕੋ ਟੂਰਿਜ਼ਮ ਕਰਦੇ ਕਰਦੇ ਇਕੋ ਟੈਰਰਿਜ਼ਮ ਬਣ ਜਾਏ ਸਾਡੇ ਲਈ, ਠੀਕ ਹੈ। ਹਾਂ।
ਅੱਛਾ, ਜਿਹੜੀ ਜੰਗਲਾਂ 'ਚ ਅੱਗ ਲੱਗਦੀ ਹੈ, ਅਸੀਂ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਦੇਖਦੇ ਹਾਂ, ਪੋਸਟਾਂ ਵੀ ਪਾਉਂਦੇ ਹਾਂ ਵੀ ਜੰਗਲਾਂ 'ਚ ਅੱਗ ਲੱਗ ਗਈ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਉੱਥੇ ਜੀਵ ਜੰਤੂਆਂ ਦੀਆਂ ਵੀ ਸਾਨੂੰ ਬਚਾਉਣ ਲਈ ਇੱਕ ਹਾਹਾਕਾਰ ਹੀ ਹੁੰਦੀ ਹੈ। ਅਸੀਂ ਕੀ ਪੰਜਾਬ 'ਚ ਕਦੇ ਆਇਡੈਂਟੀਫਾਈ ਨਹੀਂ, ਅੱਗ ਲੱਗਦੀ ਹੈ ਪੰਜਾਬ 'ਚ ਕਿ ਕਦੇ ਧਿਆਨ ਹੀ ਨਹੀਂ ਦਿੰਦੇ ਅਸੀਂ?
ਨਹੀਂ, ਬਿਲਕੁਲ ਲੱਗਦੀ ਹੈ ਜੀ। ਜਿਸ ਵੇਲੇ ਇਹ ਹੁਣ ਜਿਹੜਾ ਟਾਈਮ ਅਸੀਂ ਦੇਖਦੇ ਪਏ ਹਾਂ ਇਸ ਵੇਲੇ, ਅਪ੍ਰੈਲ 15 ਤੋਂ ਬਾਅਦ ਜੂਨ ਤੱਕ ਆਲ ਓਵਰ ਨਾਰਥ ਇੰਡੀਆ 'ਚ ਇੱਕ ਫਾਇਰ ਸੀਜ਼ਨ ਚੱਲਦਾ ਹੈ। ਤੁਸੀਂ ਦੇਖਦੇ ਹੋ ਉੱਤਰਾਖੰਡ ਫੋਰੈਸਟ ਫਾਇਰ ਹੋ ਗਈ, ਹਿਮਾਚਲ 'ਚ ਫੋਰੈਸਟ ਫਾਇਰ ਹੋ ਗਈ, ਅੱਜ ਕੱਲ੍ਹ ਤਾਂ ਕਿਸੇ ਬਰਫ਼ ਵਾਲੇ ਪਹਾੜਾਂ ਦੇ ਕੋਲ ਵੀ ਫੋਰੈਸਟ ਫਾਇਰ ਦੇਖੀ ਜਾਂਦੀ ਆ, ਪੰਜਾਬ 'ਚ ਵੀ ਹੁੰਦੀ ਹੈ ਇਸੇ ਤਰ੍ਹਾਂ। ਔਰ ਫੋਰੈਸਟ ਡਿਪਾਰਟਮੈਂਟ ਨੋ ਡਾਊਟ ਉਹਦੇ ਲਈ ਕੋਸ਼ਿਸ਼ ਕਰਦਾ ਆ। ਫੋਰੈਸਟ ਡਿਪਾਰਟਮੈਂਟ ਦੇ ਕੋਲ ਤੁਸੀਂ ਦੇਖਿਓ, ਹਰ ਰੇਂਜ ਦਫ਼ਤਰ ਦੇ ਵਿੱਚ ਆਪਣੇ ਫਾਇਰ ਬ੍ਰਿਗੇਡ ਵੀ ਹੈਗੇ ਆ, ਔਰ ਜਿਹੜਾ ਮੈਨੂਅਲ ਸਟਾਫ ਹੈਗਾ ਆ, ਜਿਹੜਾ ਕਿ ਮੌਕੇ ਤੇ ਹੁੰਦਾ ਆ, ਜਿਨ੍ਹਾਂ ਨੂੰ ਆਪਾਂ ਵਾਚਰ ਕਹਿ ਦਿੰਦੇ ਆ, ਉਹ ਵੀ ਫੋਰੈਸਟ ਫਾਇਰ ਤੇ ਨਿਗਾਹ ਰੱਖਦੇ ਆ। ਪਰ ਉਹ ਇੰਨਾ ਮੈਂ ਕਹਿ ਸਕਦਾ ਹਲੇ ਇਫੈਕਟਿਵ ਨਹੀਂ ਹੈਗਾ। ਜਿਹੜੀ ਸਾਡੀ ਕਨੈਕਟੀਵਿਟੀ ਹੈ ਨਾ, ਦੇਖੋ, ਕਮਿਊਨਿਟੀ ਦੇ ਨਾਲ, ਤੁਸੀਂ ਇੱਕ ਚੀਜ਼ ਦੇਖਿਓ, ਅੱਜ ਤੋਂ ਬਹੁਤ ਜ਼ਿਆਦਾ ਟਾਈਮ ਨਹੀਂ, ਤੁਸੀਂ ਲਓ 40-50 ਸਾਲ ਪਹਿਲਾਂ ਹੀ ਜੰਗਲ 'ਚ ਅੱਗ ਲੱਗਦੀ ਹੁੰਦੀ ਸੀ ਤਾਂ ਪਿੰਡ ਵੀ ਆਂਦਾ ਹੁੰਦਾ ਸੀ ਬੁਝਾਉਣ ਲਈ।
ਉਹ ਪਿੰਡ 'ਚ ਅਨਾਉਂਸਮੈਂਟ ਕਰ ਦਿੰਦੇ ਹੁੰਦੇ ਸੀ ਕਿ ਬਈ ਆਹ ਫਲਾਨੇ ਸਾਡੇ ਪਿੰਡ ਦੇ ਪੰਚਾਇਤੀ ਜੰਗਲ 'ਚ ਅੱਗ ਲੱਗੀ ਆ, ਜਿਹੜਾ ਕੋਈ ਬੰਦਾ ਵਿਹਲਾ ਹੈਗਾ ਆ, ਆਰਾਮ ਨਾਲ ਬੈਠਾ ਹੈਗਾ ਆ, ਉਹ ਯੂਥ ਹੈਗਾ ਆ, ਉਹ ਆ ਜਾਓ ਤੇ ਮਦਦ ਕਰੋ। ਸਾਡੀ ਕਨੈਕਟੀਵਿਟੀ ਫੋਰੈਸਟ ਤੋਂ ਇੰਨੀ ਦੂਰ ਹੋ ਗਈ ਆ, ਅਸੀਂ ਫੋਰੈਸਟ ਨੂੰ ਤਾਂ ਏਦਾਂ ਸਮਝਦੇ ਵੀ ਇਹ ਤਾਂ ਹਾਂ, ਸਾਡਾ ਹਿੱਸਾ ਹੈ ਜਾਂ ਸਾਡਾ ਦੁਸ਼ਮਣ ਹੈਗਾ ਆ ਨਾ, ਸਾਡੀ ਤਰੱਕੀ ਦਾ ਦੁਸ਼ਮਣ ਹੈਗਾ ਆ, ਤੇ ਕਮਿਊਨਿਟੀ ਨਹੀਂ ਜਾਂਦੀ ਹੁਣ।
ਸਾਡਾ ਹਿੱਸਾ ਹੀ ਨਹੀਂ।
ਠੀਕ ਹੈ, ਹੁਣ ਉਹ ਜਿਹੜਾ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਕਮਿਊਨਿਟੀ ਇਹ ਸਮਝੇ ਕਿ ਸਾਨੂੰ ਵੀ ਆਪਣਾ ਰੋਲ ਪਲੇ ਕਰਨਾ ਆ, ਗਵਰਨਮੈਂਟ ਹਰ ਚੀਜ਼ ਨੂੰ ਨਹੀਂ ਕਰ ਸਕਦੀ। ਉਸ ਤੋਂ ਬਾਅਦ ਜਿਹੜਾ ਫੋਰੈਸਟ ਦਾ ਸਟਾਫ ਹੈਗਾ ਆ, ਉਹਦੀਆਂ ਕੋਸ਼ਿਸ਼ਾਂ ਹੈਗੀਆਂ, ਪਰ ਮੈਂ ਸਮਝਦਾ ਉਨੀਆਂ ਨਹੀਂ ਹੈਗੀਆਂ, ਕਿਉਂਕਿ ਚਾਹੀਦਾ ਇਹ ਹੈ ਕਿ ਫਾਇਰ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਹੀ ਜਿਹੜੇ ਮੁੱਖ ਵਨਪਾਲ ਹੈਗੇ ਆ ਜਾਂ Principal Chief Conservator of Forest ਆ, ਉਹ ਇੱਕ ਖਾਸ ਇੰਸਟਰਕਸ਼ਨ ਹਰ ਰੇਂਜ ਨੂੰ ਕੱਢਣ ਕਿ ਬਈ ਆਪਣੇ ਆਪਣੇ ਫੋਰੈਸਟ ਤੇ ਨਿਗਾਹ ਰੱਖੋ, ਜਿੱਥੇ ਕੋਈ ਫਾਇਰ ਸਟਾਰਟ ਹੁੰਦੀ ਹੈ ਆਇਡੈਂਟੀਫਾਈ ਕਰੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਹਾਡੀਆਂ ਫੋਰੈਸਟ ਫਾਇਰ ਬ੍ਰਿਗੇਡ ਦੀਆਂ ਰੈਡੀ ਹੋਣ, ਸਟਾਫ ਰੈਡੀ ਹੋਵੇ, ਇਕਵਿਪਮੈਂਟ ਇੰਟੈਕਟ ਹੋਵੇ, ਇਕਵਿਪਮੈਂਟ ਠੀਕ ਹੋਵੇ, ਉਹਨਾਂ ਦੀ ਆਪਣੀ ਜਾਨ ਨੂੰ ਵੀ ਖਤਰਾ, ਉਹਨੇ ਅੱਗ ਬੁਝਾਉਣੀ ਹੈਗੀ ਆ। ਔਰ ਜੇ ਹੋ ਸਕੇ ਤਾਂ ਕਮਿਊਨਿਟੀ 'ਚ ਅਵੇਅਰਨੈਸ ਕਰੋ, ਕਮਿਊਨਿਟੀ ਦੀ ਹੈਲਪ ਵੀ ਲਓ।
ਜੀ।
ਤਾਂ ਹੀ ਸਾਡੇ ਜੰਗਲਾਂ ਦੀ ਅੱਗ, ਔਰ ਜੰਗਲ ਦੀ ਅੱਗ ਜਿਹੜੀ ਹੈਗੀ ਆ, ਇਹ ਜੰਗਲ ਦੇ ਇਕੋਸਿਸਟਮ ਨੂੰ ਬਹੁਤ ਬਰਬਾਦ ਕਰਦੀ ਪਈ ਆ। ਜਿਹੜੀ ਸ਼ਾਇਦ ਸਾਡੇ ਲੋਕਾਂ ਨੂੰ ਪਤਾ ਨਹੀਂ, ਇੱਕ ਜੰਗਲ ਜਿਹੜਾ ਹੈਗਾ ਉਹਦੇ ਬਹੁਤ ਜਿਹੜੇ ਜੰਗਲੀ ਜਾਨਵਰ ਆ ਉਹ ਇਨਸੈਕਟ ਲਾਈਫ ਤੇ ਡਿਪੈਂਡ ਕਰਦੇ ਆ। ਗਿੱਦੜ ਇਨਸੈਕਟ ਖਾਂਦੇ ਆ, ਛੋਟੇ ਜਾਨਵਰ ਬਹੁਤ ਇਨਸੈਕਟ, ਛੋਟੇ ਮੋਟੇ ਬਰਡਸ ਹੋ ਗਏ, ਬਰਡਸ ਐਗਸ ਹੋ ਗਏ। ਜਿਹੜਾ ਇੱਕ ਦੇਖੋ, ਇੱਕ ਸਾਡੀ ਨਾ ਪਰਸੈਪਸ਼ਨ ਏਦਾਂ ਬਣ ਗਈ ਖਰੇ ਦਰਖਤ ਹੀ ਜੰਗਲ ਆ। ਠੀਕ ਹੈ, ਮੈਂ ਕਦੀ ਨਹੀਂ ਦੇਖਿਆ ਕੋਈ ਬਾਰਾਸਿੰਗਾ ਦਰਖਤ ਤੇ ਚੜ੍ਹ ਕੇ ਦਰਖਤ ਨੂੰ ਖਾਂਦਾ ਹੋਵੇ, ਕੋਈ ਨੀਲ ਗਾਏ, ਕੋਈ ਕੱਕੜ ਚੜ੍ਹ ਕੇ ਜਾਂ ਕੁਛ ਜਾਂਦਾ। ਗ੍ਰੇਜ਼ਿੰਗ ਕਰਦਾ ਜਾਨਵਰ, ਜ਼ਮੀਨ ਦੇ ਉੱਤੇ ਉੱਗੀਆਂ ਛੋਟੀਆਂ ਬੂਟੀਆਂ ਖਾਂਦਾ, ਤਰ੍ਹਾਂ ਤਰ੍ਹਾਂ ਦੇ ਘਾਹ ਖਾਂਦਾ।
ਦਰਖਤਾਂ ਨੂੰ ਨਹੀਂ ਖਾਂਦੇ।
ਦਰਖਤ ਗਰੋ ਕਰ ਜਾਂਦੇ ਉੱਪਰ ਦਰਖਤ, ਉਹਨਾਂ ਦੀ ਇੱਕ ਕੈਨੋਪੀ ਡਿਵੈਲਪ ਹੋ ਜਾਂਦੀ ਆ। ਨੋ ਡਾਊਟ ਦਰਖਤ ਦੇ ਉੱਤੇ ਇੱਕ ਅਲੱਗ ਤਰ੍ਹਾਂ ਦੀ ਵਾਈਲਡ ਲਾਈਫ ਹੁੰਦੀ ਆ, ਬਰਡਸ ਹੈਗੇ ਆ, ਜਾਂ ਦਰਖਤ ਦੇ ਉੱਤੇ ਸੀਡ ਡਿਸਪਰਸਲ ਹੁੰਦਾ ਆ, ਜਰਮੀਨੇਸ਼ਨ ਹੁੰਦੀ ਆ, ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਆ, ਬਟ ਇਕੱਲੇ ਦਰਖਤ ਹੀ ਜੰਗਲ ਨਹੀਂ ਹੈਗੇ ਸਾਡੇ। ਹੁਣ ਦੇਖੋ, ਮੈਨੂੰ ਲੱਗਦਾ ਕਿ ਬਹੁਤ ਸਾਡੇ ਕਹਿ ਲਓ ਯੂਥ ਨੂੰ ਵੀ ਪਤਾ ਨਹੀਂ ਹੋਣਾ, ਸਾਡੇ ਸ਼ਿਵਾਲਿਕ ਦੇ ਵਿੱਚ 7-8 ਤਰ੍ਹਾਂ ਦਾ ਗਰਾਸ ਉੱਗਦਾ ਹੈ।
8 ਤਰ੍ਹਾਂ ਦਾ?
ਹਾਂ, ਗਰਾਸ, ਉਹਨਾਂ ਨੂੰ ਲੋਕਲ ਨਾਮ ਆ, ਬੌਂਸੀ ਆ, ਸਰਾਲਾ ਆ, ਝਿਮਰੀ ਆ, ਤੇ ਉਹ ਜੰਗਲੀ ਜਾਨਵਰਾਂ ਤੇ ਡਿਪੈਂਡ ਕਰਦੇ ਆ। ਔਰ ਫੋਰੈਸਟ ਫਾਇਰ 'ਚ ਸਾਰਾ ਗਰਾਸ ਡਿਸਟਰੋਏ ਹੋ ਜਾਂਦਾ, ਉਹਨਾਂ ਦਾ ਫੂਡ ਜ਼ਮੀਨ ਦੇ ਉੱਤੇ। ਹੁਣ ਦੇਖੋ ਤੁਸੀਂ, ਤਿੱਤਰ ਕੀ ਖਾਂਦਾ ਹੈ, ਮੋਰ ਕੀ ਖਾਂਦਾ, ਕਾਲਾ ਤਿੱਤਰ ਕੀ ਖਾਂਦਾ, ਜੰਗਲ ਕੈਟ ਕੀ ਖਾਂਦੀ ਆ? ਇਹ ਦੇਖੋ, ਸਮਝਣ ਦੀ ਕੋਸ਼ਿਸ਼ ਤਾਂ ਕਰੋ ਕਿ ਜਾਨਵਰ ਖਾ ਕੀ ਰਿਹਾ। ਜਿਸ ਵੇਲੇ ਜੰਗਲ ਦੀ ਜ਼ਮੀਨ ਅੱਗ ਨਾਲ ਸੁਆਹ ਬਣ ਜਾਏਗੀ, ਇਨਸੈਕਟ, ਹਾਂ, ਉਹ ਖਾਊਗਾ ਕੀ? ਅਸੀਂ ਜਿਸ ਵੇਲੇ ਮੇਰੀ ਵੀ ਇੱਦਾਂ ਕਨੈਕਟੀਵਿਟੀ ਸ਼ੁਰੂ ਹੋਈ, ਮੈਂ ਫੋਰੈਸਟ ਫਾਇਰ ਤੋਂ ਇਮੀਡੀਏਟ ਬਾਅਦ ਮੈਂ ਜੰਗਲ ਜਾਂਦਾ ਹੁੰਦਾ, ਜੰਗਲ ਸੜਿਆ ਹੁੰਦਾ, ਕਾਲਾ ਹੋਇਆ ਹੁੰਦਾ। ਉਸ ਵੇਲੇ ਉਹ ਜਾਨਵਰ ਜਿਹੜੇ ਭੱਜ ਸਕਦੇ ਆ ਭੱਜ ਜਾਂਦੇ ਆ, ਕੁਛ ਵਿੱਚ ਫਸ ਕੇ ਮਰ ਜਾਂਦੇ ਆ। ਬਾਅਦ ਵਿੱਚ ਉਹ ਸੁਆਹ ਦੇ ਉੱਤੇ ਚੁਗਦੇ ਆ, ਉਹ ਬੜਾ ਤਰਸ ਆਉਂਦਾ ਉਸ ਵੇਲੇ ਦਾ ਸੁਆਹ। ਬੇਸਿਕਲੀ ਉਹ ਸਾਡੀ ਹੀ ਜਿਹੜੀ ਇੱਕ ਹਰ ਚੀਜ਼ ਨੂੰ ਐਕਵਾਇਰ ਕਰਨ ਦੀ ਤਮੰਨਾ ਆ, ਉਦੋਂ ਉਹਨੂੰ ਉਹ ਭੁਗਤਦੇ ਆ ਬੇਸਿਕਲੀ।
ਫੋਰੈਸਟ ਫਾਇਰ ਕਈ ਕਾਰਨਾਂ ਤੋਂ ਲੱਗਦੀ ਹੈ, ਲਾਲਚ ਸੇ ਵੀ ਲੱਗ, ਜਿਹੜੀ ਕੁਦਰਤੀ ਕਾਰਨ ਬਹੁਤ ਘੱਟ ਆ ਵੈਸੇ। ਇਹ ਹਿਊਮਨ ਨੈਗਲੀਜੈਂਸ ਨਾਲ ਲੱਗਦੀ ਆ, ਜਾਂ ਕਈ ਵੇਲੇ ਕਹਿ ਸਕਦੇ ਕਈ ਸ਼ਰਾਰਤੀ ਜਿਨ੍ਹਾਂ ਨੂੰ ਜੰਗਲ ਤੋਂ ਕਿਸੇ ਤਰ੍ਹਾਂ ਦਾ ਕੋਈ ਲੱਕੜ ਚੋਰੀ ਕਰਨੀ ਆ, ਕੋਈ ਬੱਕਰੀਆਂ ਵਾਲਾ ਆ।
ਬਹੁਤੇ ਚਾਂਸ ਮਨੁੱਖੀ ਹੈ।
90% ਚਾਂਸ ਮਨੁੱਖੀ ਹੈ ਜੀ।
ਜਿਹੜੀ ਜੰਗਲ ਦੀ ਅੱਗ ਆ, ਉਹ ਮਨੁੱਖਾਂ ਕਾਰਨ।
ਹਾਂ, ਜੰਗਲ ਦੀ ਅੱਗ ਮਨੁੱਖਾਂ ਕਰਕੇ ਆ। ਦੇਖੋ, ਕਈ ਵੇਲੇ ਅਲੱਗ-ਅਲੱਗ ਤਰ੍ਹਾਂ ਦੀਆਂ ਧਾਰਨਾ ਬਣੀਆਂ ਹੋਈਆਂ ਕਿ ਜੰਗਲ 'ਚ ਬਿਜਲੀ ਗਿਰ ਗਈ, ਅੱਗ ਲੱਗ ਗਈ। ਬਿਜਲੀ ਤਾਂ ਹਲੇ ਤਾਂ ਮੌਸਮ ਕੋਈ ਬਣਿਆ ਨਹੀਂ ਗਿਰਨ ਦਾ, ਠੀਕ ਹੈ, ਤੇ ਉਹ ਤਾਂ ਹਲੇ ਮੌਨਸੂਨ ਤਾਂ ਸਟਾਰਟ ਹੀ ਨਹੀਂ ਹੋਇਆ, ਫੋਰੈਸਟ ਫਾਇਰ ਦਾ ਤਾਂ ਹੁਣ ਸੀਜ਼ਨ ਹੈ ਔਰ ਜੰਗਲ ਇਸ ਵੇਲੇ ਡਰਾਈ ਹੋਇਆ ਹੁੰਦਾ ਹੈ। ਹਲਕੀ ਜਿਹੀ ਤੀਲੀ ਕਿਸੇ ਨੇ ਲਗਾਈ ਨਹੀਂ ਔਰ ਸਾਰਾ ਜੰਗਲ ਜਲਿਆ ਨਹੀਂ, ਔਰ ਜਿੱਧਰ ਨੂੰ ਹਵਾ ਦਾ ਫਲੋ ਹੈਗਾ ਆ। ਅੱਛਾ, ਮੈਂ ਕਿ ਇੱਕ ਹੋਰ ਚੀਜ਼ ਦੇਖੀ ਆ ਕਿੰਨੇ ਸਾਲਾਂ 'ਚ, ਜੰਗਲ ਦੀ ਅੱਗ ਜਦੋਂ ਲੱਗਦੀ ਆ, ਉਹ ਕਦੇ ਪਿੰਡ ਵੱਲ ਨੂੰ ਨਹੀਂ ਆਉਂਦੀ। ਫਿਰ ਕਿਤੇ ਇਦਾਂ ਤਾਂ ਨਹੀਂ ਕਿ ਹਵਾ ਦਾ ਫਲੋ ਦੇਖ ਕੇ ਲਾਈ ਜਾਂਦੀ ਆ ਕਿ ਪਿੰਡ ਵੱਲ ਨੂੰ ਆਵੇ ਹੀ ਨਾ? ਫਿਰ ਇਹਦਾ ਮਤਲਬ ਤਾਂ ਇਹੀ ਹੋ ਰਿਹਾ ਨਾ, ਕੋਈ ਸ਼ਰਾਰਤੀ ਤੱਤਵ ਲਾ ਰਿਹਾ ਨਾ ਉਹਦੇ ਵਿੱਚ। ਠੀਕ ਹੈ ਕਿ ਅੱਛਾ, ਜੰਗਲ ਦੀ ਅੱਗ ਦੇ ਵਿੱਚ ਕਦੀ ਬੱਕਰੀਆਂ ਨਹੀਂ ਸੜਦੀਆਂ, ਕਦੀ ਛੱਡੇ ਹੋਏ ਪਸ਼ੂ, ਲੋਕ ਮੱਝਾਂ ਵੀ ਚਾਰਦੇ ਆ ਜੰਗਲ ਦੇ ਵਿੱਚ, ਉਹ ਨਹੀਂ ਕਦੀ ਜੰਗਲ ਦੀ ਅੱਗ 'ਚ ਫਸਦੇ। ਉਹ ਉਦੋਂ ਕਿ ਛੁੱਟੀ ਤੇ ਹੁੰਦੇ ਆ ਕਿਸੇ।
ਯਾਨੀ ਪਲੈਨਿੰਗ ਹੈ।
ਹਾਂ, ਉਹ 'ਚ ਪਲੈਨਿੰਗ ਵੀ ਹੋ ਸਕਦੀ ਆ ਤੇ ਉਹ ਜਾਨਵਰ ਉਧਰ ਨੂੰ ਲੈ ਕੇ ਹੀ ਨਹੀਂ ਜਾਂਦੇ।
ਜਿਵੇਂ ਜੰਗਲ ਦੀ ਅੱਗ ਹੋ ਗਈ, ਪਾਣੀ ਦੇ ਸਰੋਤ ਜਿਹੜੇ ਸੁੱਕ ਰਹੇ ਉਹਨਾਂ ਨੂੰ ਵਾਪਸੀ ਕਰਨ ਹੋ ਗਿਆ ਉਹਨਾਂ ਦਾ, ਇਹਦੇ ਲਈ ਹੋਰ ਕੀ ਕੁਝ ਕਰਨ ਦੀ ਲੋੜ ਹੈ ਜੀ? ਜੇ ਸਰਕਾਰ, ਪਿੰਡਾਂ ਦੇ ਲੋਕ, ਜਿਹੜਾ ਅਵੇਅਰ ਯੂਥ ਹੈ, ਕੀ ਕਰ ਸਕਦੇ ਆ ਹੋਰ?
ਦੇਖੋ, ਮੈਂ ਤਾਂ ਯੂਥ ਨੂੰ ਹਮੇਸ਼ਾ ਇਹ ਕਹਿੰਦਾ ਕਿ ਕੁਝ ਕਰਨ ਤੋਂ ਪਹਿਲਾਂ ਥੋੜਾ ਜੰਗਲ ਨੂੰ ਸਮਝੋ। ਜੰਗਲ ਇੱਕਦਮ ਨਹੀਂ ਸਮਝ ਲੱਗਦੇ। ਇਕੋਲੋਜੀ ਜਿਹੜੀ ਕੁਦਰਤ ਨੇ ਤਿਆਰ ਕੀਤੀ ਆ, ਉਹ ਜੇ ਸਮਝ ਆਓ ਤਾਂ ਬਹੁਤ ਸਿੰਪਲ ਵੀ ਆ, ਨਹੀਂ ਸਮਝ ਲੱਗੇ ਤਾਂ ਤੁਸੀਂ 20 ਸਾਲ ਜਾ ਕੇ ਬੈਠੇ ਰਹੋ ਤਾਂ ਵੀ ਨਹੀਂ ਸਰ। ਜਿਸ ਵੇਲੇ ਤੁਸੀਂ ਸਮਝਦੇ ਆ, ਤੁਹਾਡੀ ਕਨੈਕਟੀਵਿਟੀ ਬਣਦੀ ਆ ਉਹਦੇ ਨਾਲ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਮੈਂ ਕੀ ਕਰਨਾ ਔਰ ਕਿੱਦਾਂ ਕਰਨਾ ਹੈ ਉਹਨੂੰ, ਤੇ ਜੋ ਮੈਂ ਕਰਦਾ ਪਿਆ ਉਹ ਨੁਕਸਾਨ ਤਾਂ ਨਹੀਂ ਕਰ ਦੇਗਾ ਫੋਰੈਸਟ ਨੂੰ, ਜਾਂ ਉਹ ਹਿਊਮਨ ਵਾਈਲਡ ਲਾਈਫ ਕਨਫਲਿਕਟ ਨੂੰ ਵਧਾ ਤਾਂ ਨਹੀਂ ਦੇਗਾ। ਤੇ ਸੋ ਪਹਿਲਾਂ ਤਾਂ ਇਹੀ ਕਰੋ ਕਿ ਜੇ ਮੌਕਾ ਮਿਲਦਾ ਤਾਂ ਜੰਗਲ ਦੇ ਵਿੱਚ ਟਾਈਮ ਸਪੈਂਡ ਕਰੋ ਵਿਦਆਊਟ ਡੂਇੰਗ ਐਨੀਥਿੰਗ। ਕੁਛ ਇਹ ਨਾ ਕਰੋ ਕਿ ਮੈਂ ਜਾ ਕੇ ਬੂਟਾ ਲਾ ਦੇਣਾ ਉੱਥੇ ਜਾਂ ਮੈਂ ਟੋਇਆ ਖੋਦ ਕੇ ਅੱਜੇ ਹੀ ਕਰ ਦੇਣਾ। ਜੰਗਲ ਨੂੰ ਸਮਝੋ, ਠੀਕ ਹੈ। ਅੱਛਾ, ਉਸ ਤੋਂ ਬਾਅਦ ਕਿਆ ਹੈ ਕਿ ਜਿਹੜਾ ਸਾਡਾ ਫੋਰੈਸਟ ਤੇ ਵਾਈਲਡ ਲਾਈਫ ਡਿਪਾਰਟਮੈਂਟ ਹੈ, ਇਹਦੇ ਵਿੱਚ ਵਾਈਲਡ ਲਾਈਫ ਇੱਕ ਅਲੱਗ ਵਿੰਗ ਹੈਗਾ ਹੈ, ਇਹਨਾਂ ਦੇ ਆਫੀਸਰਸ ਵੀ ਅਲੱਗ ਆ, ਉਹਨਾਂ ਦੀਆਂ ਡਿਵੀਜ਼ਨ ਵੀ ਅਲੱਗ ਹੈਗੀਆਂ। ਇਹਨੂੰ ਜੇ ਆਪਾਂ Divisional Forest Officer Wildlife ਬੋਲ ਦਿੰਦੇ ਆ, ਉਹਨਾਂ ਨੂੰ ਟੈਰੀਟੋਰੀਅਲ ਬੋਲਦੇ ਆ। ਦੇਖੋ, ਚਾਹੀਦਾ ਇਹ ਹੈ ਕਿ ਸੀਜ਼ਨ ਦੀ ਗਰਮੀਆਂ ਦੀ ਸ਼ੁਰੂਆਤ ਦੇ ਵਿੱਚ, ਹੁਣ ਅਪ੍ਰੈਲ ਮਈ ਦਾ ਟਾਈਮ ਆ ਗਿਆ, ਜਿਹੜੇ ਚੀਫ ਵਾਈਲਡ ਲਾਈਫ ਵਾਰਡਨ ਆ, ਮੁੱਖ ਵਨਪਾਲ ਜੰਗਲੀ ਜੀਵ ਹੈਗੇ ਆ, ਉਹ ਆਪਣੇ ਸਟਾਫ ਨੂੰ ਇੱਕ ਰਿਟਨ ਆਰਡਰ ਕੱਢਣ ਹਰ ਡਿਵੀਜ਼ਨ ਨੂੰ, ਹਰ ਰੇਂਜ ਨੂੰ, ਕਿ ਜਿਹੜਾ ਉਸ ਜੰਗਲ ਦਾ ਮੌਕੇ ਦਾ ਗਾਰਡ ਹੈਗਾ ਆ, ਉਹਦੇ ਕੋਲ ਦੋ ਵਾਟਰ ਬਾਡੀਜ਼ ਹੈਗੀਆਂ, ਉਹ ਸਵੇਰੇ ਇੱਕ ਟੈਂਕਰ ਐਟਲੀਸਟ ਇੱਕ ਵਾਟਰ ਬਾਡੀ ਨੂੰ ਅਰੇਂਜ ਕਰਾਏ, ਚਾਹੇ ਉਹ ਗ੍ਰਾਮ ਪੰਚਾਇਤ ਕੋਲ ਕਰਾਏ, ਚਾਹੇ ਉਹ ਫੋਰੈਸਟ ਰੇਂਜ ਜਿਹੜੇ ਆਫੀਸਰ ਹੈਗੇ ਆ ਫੋਰੈਸਟ ਦੇ, ਉਹਨਾਂ ਦੇ ਕੋਲ ਆਪਣੇ ਤਿੰਨ ਤਿੰਨ ਟੈਂਕਰ ਹੈਗੇ ਆ। ਔਰ ਉਹ ਆਪਣੇ ਜਿਹੜੇ ਪਲਾਂਟੇਸ਼ਨ ਵਰਕ ਹੈਗੇ ਆ, ਹੋਰ ਅਰਥ ਵਰਕ ਆ, ਉਹਨੇ ਯੂਜ਼ ਕਰਦੇ ਆ। ਪਰ ਉਹ ਥੋੜਾ ਇਹ 'ਚ ਕਹਿ ਲਓ ਜੰਗਲ ਨਾਲ ਮੈਂ ਕਹਿ ਸਕਦਾ ਉਦਾਂ ਦਾ ਜੁੜਾਵ ਨਹੀਂ ਹੈਗਾ, ਉਹ ਜੰਗਲੀ ਜਾਨਵਰਾਂ ਨੂੰ ਪਾਣੀ ਦੇਣ ਲਈ ਨਹੀਂ ਯੂਜ਼ ਕਰਦੇ। ਵਾਈਲਡ ਲਾਈਫ ਰੇਂਜਰਸ ਕੋਲ ਆਪਣੇ ਟੈਂਕਰ ਨਹੀਂ ਹੈਗੇ ਤੇ ਇੱਕ ਗਾਰਡ ਦੀ ਡਿਊਟੀ ਲਾਈ ਜਾਵੇ, ਜਿਹੜਾ ਮੌਕੇ ਦਾ ਉਸ ਏਰੀਆ ਦਾ ਗਾਰਡ ਆ, ਵੀ ਤੂੰ ਆਪਣੇ ਜੰਗਲ ਦੀਆਂ ਸਵੇਰੇ 8 ਵਜੇ ਤੋਂ, ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ, ਅਸੀਂ ਮਾਰਨਿੰਗ, ਕਿਉਂਕਿ ਪਾਣੀ ਹੀ ਪਾਇਆ ਜਾ ਸਕਦਾ, ਧੁੱਪ ਦੇ ਵੇਲੇ ਜੰਗਲ ਜਾਣਾ ਮੁਸ਼ਕਲ ਹੋ ਜਾਂਦਾ। ਗ੍ਰਾਮ ਪੰਚਾਇਤ ਕੋਲ ਕਰਾਓ, ਫੋਰੈਸਟ ਰੇਂਜ ਤੋਂ ਕਰਾਓ, ਕਿਸੇ ਹੋਰ ਕੋਈ ਉਹਦੇ ਵਿੱਚ ਆਪਣੇ ਤੌਰ ਤੇ ਕਰਨਾ ਚਾਹੇ, ਉਹਦੇ ਕੋਲ ਟੈਂਕਰ ਇੱਕ ਐਟਲੀਸਟ ਪਾਓ, ਉਹਦੀ GPS location, ਉਹਦੀ ਵਾਟਰ ਬਾਡੀ ਦੀਆਂ ਫੋਟੋ ਖਿੱਚ ਕੇ ਜਿਹੜੇ ਚੀਫ ਵਾਈਲਡ ਲਾਈਫ ਵਾਰਡਨ ਸਾਹਿਬ ਆਪਣੇ ਕੋਲ ਰੱਖਣ, ਉਹਨਾਂ ਨੂੰ ਪਤਾ ਲੱਗੇ, ਇਹਨਾਂ ਦੀ ਡਿਊਟੀ ਲੱਗੇ, ਠੀਕ ਹੈ, ਇਹਨਾਂ ਨੂੰ ਪਤਾ ਲੱਗੇ ਉਸ ਚੀਜ਼ ਨੂੰ, ਉਹਨੂੰ ਜਿਸ ਵੇਲੇ ਜਾਊਗੇ, ਜਿੱਦਾਂ ਮੈਂ ਕਹਿੰਦਾ ਜੰਗਲ ਦੀ ਕਨੈਕਟੀਵਿਟੀ ਬਣਦੀ ਹੈ, ਜਿਸ ਵੇਲੇ ਜਾਊਗੇ ਵਾਟਰ ਬਾਡੀਜ਼ ਨੂੰ ਪਾਣੀ ਅਵੇਲੇਬਿਲਿਟੀ ਕਰਾਊਗੇ, ਨੈਚੁਰਲੀ ਉਹ ਜੰਗਲੀ ਜਾਨਵਰ ਬਾਹਰ ਨਹੀਂ ਜਾਊਗਾ, ਇਹਨਾਂ ਦੀ ਵੀ ਕਨੈਕਟੀਵਿਟੀ ਬਣੇਗੀ ਉਹਦੇ ਨਾਲ। ਇਹ ਕੋਈ ਵੱਡੀ ਗੱਲ ਨਹੀਂ ਆ, ਇਹ ਉਹਨਾਂ ਦੇ ਕੰਮ ਦਾ ਹੀ ਇੱਕ ਹਿੱਸਾ ਹੈਗਾ। ਐਦਾਂ ਹੀ ਜਿਹੜੀਆਂ ਸਾਡੇ ਫੋਰੈਸਟ ਫਾਇਰ ਹੈਗੀ ਆ, ਜਿਹੜੇ ਸਾਡੇ Principal Chief Conservator of Forest ਹੈਗੇ ਆ, ਸਾਡੇ ਫੋਰੈਸਟ ਦੇ ਹੈੱਡ ਹੈਗੇ ਆ, ਉਹ ਖਾਸ ਇੰਸਟਰਕਸ਼ਨਸ ਹੋਣ, ਜਿਹੜੇ ਵੱਡੇ ਅਫਸਰ ਆ ਉਹਨਾਂ ਦੀ ਡਿਊਟੀ ਵੀ ਲੱਗੇ। ਇਹ ਨਹੀਂ ਕਿ ਉਹਨਾਂ ਨੇ ਆਫਿਸ 'ਤੇ ਹੀ ਬੈਠੇ ਹੁਕਮ ਦੇਈ ਜਾਣੇ ਆ, ਤੇ ਉਹ ਵੀ ਜਾਣ ਜੰਗਲਾਂ 'ਚ, ਹਾਲਾਤ ਦੇਖਣ ਕਿੱਦਾਂ ਦੇ ਹੈਗੇ ਆ, ਗੱਡੀਆਂ ਆਪਣੀਆਂ ਇੰਟੈਕਟ ਰੱਖਣ, ਪਾਣੀ ਨਾਲ ਤਿਆਰ ਰੱਖਣ, ਸਟਾਫ ਦੇ ਕੋਲ ਇਕਵਿਪਮੈਂਟ ਹੈਗਾ ਨਹੀਂ ਹੈਗਾ, ਉਹਨਾਂ ਦਾ ਜੋਸ਼ ਬਣਿਆ ਰਹੇ ਤੇ ਫੋਰੈਸਟ ਫਾਇਰ ਲਈ ਤਿਆਰ ਰਹਿਣ। ਦੂਸਰਾ ਜਿਹੜਾ ਪੱਖ ਆ ਸਾਡੀ ਕਮਿਊਨਿਟੀ ਦਾ ਆ। ਦੇਖੋ, ਇੱਕ ਬੜੀ ਕਹਿ ਲਓ ਬਦਕਿਸਮਤੀ ਹੋਈ ਆ ਪਿਛਲੇ ਸਾਲਾਂ 'ਚ ਜਿਹੜੀ ਮੈਂ ਆਬਜ਼ਰਵ ਕੀਤੀ ਆ ਕਿ ਸੋਸ਼ਲ ਮੀਡੀਆ ਠੀਕ ਆ, ਪਰ ਬਹੁਤ ਸਾਡਾ ਯੂਥ ਇਦਾਂ ਹੋ ਗਿਆ ਕਿ ਉਹ ਸੋਸ਼ਲ ਮੀਡੀਆ ਤੇ ਹੀ ਚੀਜ਼ਾਂ ਸ਼ੇਅਰ ਕਰਕੇ ਘਰ ਬੈਠਾ ਬੈਠਾ ਹੀ ਫੇਸਬੁੱਕ ਤੇ ਹੀ ਸਮਝੀ ਜਾਂਦਾ ਕਿ ਮੈਂ ਆਪਣਾ ਰੋਲ ਪਲੇ ਕਰ ਦਿੱਤਾ। ਫੋਰ ਐਗਜ਼ਾਮਪਲ, ਮੰਨ ਲਓ ਹੁਣ ਆਸਟ੍ਰੇਲੀਆ 'ਚ ਇੱਕ ਦੋ ਸਾਲ ਪਹਿਲਾਂ ਫੋਰੈਸਟ ਫਾਇਰ ਹੋਈ ਹੈ ਨਾ, ਲੋਟ ਆਫ ਪੀਪਲ ਕਿ ਲੋਕ ਜੀ ਸੇਵ ਆਸਟ੍ਰੇਲੀਆ, ਮਤਲਬ ਪ੍ਰੇ ਫਾਰ ਆਸਟ੍ਰੇਲੀਆ, ਆਸਟ੍ਰੇਲੀਆ ਦੀਆਂ ਸੈਂਸਿਟਿਵ ਜਿਹੀਆਂ ਪਿਕਚਰ ਬਣਾ ਕੇ ਕੋਆਲਾ ਨੂੰ ਕਿਸ ਨੇ ਏਦਾਂ ਚੱਕਿਆ, ਜੰਗਲੀ ਜਾਨਵਰ ਜਲਦੇ ਪਏ ਆ, ਏਦਾਂ ਹੀ ਐਮਾਜ਼ਨ 'ਚ ਫਾਇਰ ਹੋਇਆ ਹੈ ਨਾ। ਤੇ ਸਾਨੂੰ ਇਹ ਵੀ ਤਾਂ ਪਤਾ ਹੋਏ ਸਾਡੇ 20 ਕਿਲੋਮੀਟਰ ਪਿੱਛੇ ਇੱਕ ਜੰਗਲ ਆ, ਉਹ ਵੀ ਜਲਿਆ ਹੋਇਆ ਹੈ। ਅਸੀਂ ਉੱਥੇ ਵੀ ਇੱਕ ਟੈਂਕਰ ਲੈ ਕੇ ਜਾ ਕੇ ਪਾ ਸਕਦੇ ਹਾਂ, ਅਸੀਂ ਉਹ ਦੇਖ ਸਕਦੇ ਹਾਂ। ਸਾਡੇ ਨਾਲ ਜਿਹੜਾ ਸਾਡੇ ਪਿੱਛੇ 20 ਕਿਲੋਮੀਟਰ ਜੰਗਲ ਆ, ਉਹਨੂੰ ਅਸੀਂ ਸੋਚ ਨਹੀਂ ਸਕਦੇ। 20,000 ਕਿਲੋਮੀਟਰ ਦੂਰ ਜਿਹੜਾ ਜੰਗਲ ਹੈਗਾ ਆ, ਉਹਦੇ ਲਈ ਅਸੀਂ ਸਿਰਫ ਇੱਕ ਪੋਸਟ ਸ਼ੇਅਰ ਕਰਦੇ ਪਏ ਆ। ਉਹ ਜੇ ਅਸੀਂ ਪੋਸਟ ਸ਼ੇਅਰ ਕੰਮ ਕਿਹਨੇ ਕਰਨਾ ਹੈ? ਦੇਖੋ, ਮੈਂ ਇੱਕ ਚੀਜ਼ ਦੀ ਬਹੁਤ ਖਾਸ ਬਲੀਵ ਕਰਦਾ, ਅਵੇਅਰਨੈਸ ਦਾ ਤਦ ਤੱਕ ਕੋਈ ਫਾਇਦਾ ਨਹੀਂ ਜਦ ਤੱਕ ਅਸੀਂ ਉੱਤੇ ਐਕਟ ਹੀ ਨਹੀਂ ਕਰਦੇ। ਠੀਕ ਹੈ, ਮੈਂ ਖੁਦ ਨਹੀਂ ਕਦੀ ਇਦਾਂ ਦੀ ਅਵੇਅਰਨੈਸ ਕੀਤੀ ਜਦ ਤੱਕ ਮੈਂ ਐਕਟ ਹੀ ਨਹੀਂ ਕਰਦਾ। ਜਿਸ ਵੇਲੇ ਮੈਂ ਕੋਈ ਚੀਜ਼ ਨੂੰ ਕਮਿਊਨਿਟੀ ਦੇ ਵਿੱਚ ਲੈ ਕੇ ਜਾਂਦਾ ਤਾਂ ਪਰ ਮੈਂ ਇਹ ਵੀ ਦੇਖਦਾ ਮੈਂ ਕੀ ਕੀਤਾ ਉਹਦੇ ਲਈ। ਠੀਕ ਹੈ, ਕਿ ਜੇ ਕੱਲ ਮੈਨੂੰ ਕੋਈ ਕਹੇਗਾ ਫਿਰ ਤੂੰ ਦੱਸਿਆ ਤਾਂ ਸਾਨੂੰ ਹੋਰ ਵੀ ਕਿਸੇ ਨੇ ਸੀ, ਠੀਕ ਹੈ, ਬਟ how start, ਆਪਾਂ ਸਟਾਰਟ ਕਿੱਦਾਂ ਕਰਨਾ ਹੈ, ਉਹਨੂੰ ਕਰਨਾ ਕਿੱਦਾਂ, ਉਹਨੂੰ ਉਹਦੇ ਅੱਜ ਕਿਹੜੀਆਂ ਮੁਸ਼ਕਲਾਂ ਆਉਣੀਆਂ ਚਾਹੀਦੀਆਂ। ਸੋ ਸਾਡਾ ਜਿਹੜਾ ਯੂਥ ਆ ਉਹਨੂੰ ਇਹ ਚਾਹੀਦਾ ਕਿ ਇਹ ਜਿਹੜੇ ਜੰਗਲ ਆ, they are also equally important than Amazon. They are also equally important than the jungles of Australia and any other country. They are also Shivalik ਜਿਹੜਾ ਸਾਡਾ ਫੋਰੈਸਟ ਹੈ, ਜੇ ਤੁਸੀਂ ਇਹਨੂੰ ਸਟੱਡੀ ਕਰੋ, ਇਹ ਦੁਨੀਆ ਦੇ ਡਾਈਵਰਸ ਜ਼ੋਨਾਂ ਦੇ ਵਿੱਚੋਂ ਆਉਂਦਾ ਹੈ, ਦੁਨੀਆ ਦੇ ਡਾਈਵਰਸ ਵਾਈਲਡ ਲਾਈਫ ਹੈਬਿਟੈਟਸ ਦੇ ਵਿੱਚੋਂ ਆਉਂਦਾ ਹੈ। ਬਟ ਅਸੀਂ ਉਹਦੀ ਕੋਈ ਕਦਰ ਨਹੀਂ ਸਮਝਦੇ। ਅਸੀਂ ਉਸ ਸਮਝਦੇ ਕਿ ਵੀ ਇਹ ਤਾਂ ਬਸ ਇਹ ਸਾਨੂੰ ਜਦੋਂ ਕਿਰਾਏ ਤੇ ਮੌਕਾ ਮਿਲੇ ਤਾਂ ਅਸੀਂ ਬਣਾਈਏ ਇੱਥੇ ਫਾਰਮ ਤੇ ਪਾਈਏ ਇੱਥੇ ਕੋਠੀ, ਤੇ ਉਹ ਫਿਰ ਅਸੀਂ ਕਹੀਏ ਜੀ ਅਸੀਂ ਨੇਚਰ ਲਵਰ ਹੈਗੇ ਆ। ਸੋ ਇਹ ਤਰ੍ਹਾਂ ਦੀ ਸਾਡੀ ਅਪਰੋਚ ਨਹੀਂ ਚਾਹੀਦੀ। ਨੋ ਡਾਊਟ ਇਹਦੇ 'ਚ ਇੱਕ ਜ਼ਰੂਰ ਹੈ ਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਜੀ, ਇਹ ਜਿਹੜੇ ਜੰਗਲਾਂ ਦੇ ਕੰਮ ਹੈਗੇ ਆ, ਹੁਣ ਤੁਸੀਂ ਇੱਕ ਸਵਾਲ ਹੋਰ ਤੁਹਾਡੇ ਮਨ 'ਚ ਆ ਸਕਦਾ ਵੀ ਇਦਾਂ ਹੋ ਕਿਉਂ ਨਹੀਂ ਰਿਹਾ। ਜੰਗਲਾਂ ਦੇ ਕੰਮ ਆਸਾਨ ਨਹੀਂ ਆ। You need to be very tough physically and mentally. ਧੁੱਪ ਦੇ ਵਿੱਚ, ਗਰਮੀਆਂ ਦੇ ਵਿੱਚ, ਜੰਗਲ ਦੇ ਵਿੱਚ ਟਾਈਮ ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ। 1 ਲੀਟਰ ਪਾਣੀ ਲੈ ਕੇ ਵੀ ਜਾਣਾ ਪੈਂਦਾ। ਤੁਹਾਨੂੰ ਕੋਈ ਉੱਥੇ ਦੇਣ ਲਈ ਕੁਝ ਨਹੀਂ ਹੈਗਾ, ਤੁਸੀਂ ਆਪਣੇ ਸਿਰ ਤੇ ਐ, ਤਾਂ ਤੁਸੀਂ ਇੰਨੇ ਕੈਪੇਬਲ ਹੋਣੇ ਚਾਹੀਦੇ ਕਿ ਤੁਸੀਂ ਹੋਰ ਕਿਸੇ ਦੀ ਹੈਲਪ ਕਰਨੀ ਆ, ਵਾਈਲਡ ਲਾਈਫ ਇਨ ਜਿਹੜੀ ਡੇਂਜਰ ਹੈ ਉਹਦੀ ਹੈਲਪ ਕਰਨੀ ਆ। ਸੋ ਜਿਹੜਾ ਯੂਥ ਹੈ ਉਹਨੂੰ ਇਸ ਹਿਸਾਬ ਨਾਲ ਮਤਲਬ ਫਿਜ਼ੀਕਲੀ ਔਰ ਮੈਨੂੰ ਲੱਗਦਾ ਮੈਂਟਲੀ ਟਫ ਹੋਣਾ ਜ਼ਰੂਰ ਚਾਹੀਦਾ ਜਿਹਨੇ ਜੰਗਲਾਂ ਦੇ ਕੰਮ ਕਰਨੇ। ਇਹ ਆਰਾਮਦਾਇਕ ਕੰਮ ਨਹੀਂ ਹੈਗਾ ਤੇ ਧੁੱਪੇ ਬੈਠ ਕੇ ਵਾਟਰ ਬਾਡੀਜ਼ ਲਈ ਅਰੇਂਜ ਕਰਨਾ, ਵਾਟਰ ਬਾਡੀਜ਼ ਨੂੰ ਦੇਖਣਾ, ਟਰੈਕ ਕਰਨਾ। ਜੇ ਅਸੀਂ ਇਸ ਹਿਸਾਬ ਦੀ ਆਪਣੀ ਧਾਰਨਾ ਬਣਾਈ ਰੱਖੀ, ਜਿੱਦਾਂ ਅਸੀਂ ਸਾਡੇ ਦਿਮਾਗ 'ਚ ਇੱਕ ਪਿਕਚਰ ਹੈਗੀ ਹੈ ਜਿਹੜੀ ਕਹਿ ਲਓ ਤੁਸੀਂ ਇੱਕ ਸੋਸ਼ਲ ਮੀਡੀਆ ਤੋਂ ਜਨਰੇਟਡ ਹੈਗੀ ਆ, ਜਿੱਦਾਂ ਅਸੀਂ ਯੂਥ ਦੇਖਦਾ ਆ, ਉਹ ਇਹ ਸੋਚਦਾ ਕਿ ਜੰਗਲ ਇਦਾਂ ਦੇ ਹੁੰਦੇ ਆ, ਇੱਕ ਸਟਰੀਮ ਵਹਿੰਦੀ ਆ, ਪਿੱਛੇ ਇੱਕ ਪਹਾੜ ਆ ਹਰਾ ਜਿਹਾ, ਉੱਪਰੋਂ ਡਰਿਜ਼ਲਿੰਗ ਹੋ ਰਹੀ ਆ, ਭੂਰ ਪੈ ਰਹੀ ਆ ਤੇ ਮੈਂ ਕੁਰਸੀ ਡਾਹ ਕੇ ਉੱਥੇ ਬੈਠਾ। ਜੰਗਲ ਇਦਾਂ ਨਹੀਂ ਆ। ਜੰਗਲ ਤਾਂ ਬਹੁਤ ਬੀਹੜ ਬਿਆਬਾਨ ਇਲਾਕੇ ਆ। ਉਹ ਤੁਹਾਡੀ ਜਿਹੜੀ ਫਿਜ਼ੀਕਲ ਔਰ ਮੈਂਟਲ ਐਂਡਿਓਰੈਂਸ ਆ ਉਹਨੂੰ ਨਿਚੋੜ ਦਿੰਦੇ ਆ ਤੇ ਉਹਦੇ ਲਈ ਤੁਹਾਨੂੰ ਤਿਆਰ ਹੋਣਾ ਪਏਗਾ, ਤਾਂ ਹੀ ਤੁਸੀਂ ਉਹ ਕਰ ਸਕਦੇ।
ਬਹੁਤ ਚੰਗਾ ਲੱਗਿਆ ਤੁਹਾਨੂੰ ਨਾਲ ਗੱਲਬਾਤ ਕਰਕੇ ਤੇ ਨਵਾਂ ਵਿਸ਼ਾ ਹੈ, ਮੈਨੂੰ ਲੱਗਦਾ ਛੋਹਿਆ ਵੀ ਬਹੁਤ ਗਿਣਵੇਂ ਚੁਣਵੇਂ ਥਾਵਾਂ ਤੇ। ਮੈਨੂੰ ਤਾਂ ਲੱਗਦਾ ਜਿਹੜਾ ਹੈਗਾ ਪਾਣੀ ਦੇ ਸਰੋਤ ਸੁੱਕ ਰਹੇ ਹੈ, ਇਹ ਤਾਂ ਬਹੁਤ ਘੱਟ ਛੋਹਿਆ ਗਿਆ ਵਿਸ਼ਾ ਹੈ। ਇਹ ਤੁਸੀਂ ਬਹੁਤ ਅਹਿਮ ਦੱਸਿਆ ਤੇ ਮੈਨੂੰ ਲੱਗਦਾ ਹੁੰਦਾ ਕਿ ਸਾਨੂੰ ਆਪਦੇ ਖੇਤਾਂ 'ਚ ਵੀ ਇਹ ਚੀਜ਼ ਕ੍ਰੀਏਟ ਕਰਨੀ ਚਾਹੀਦੀ ਹੈ, ਜੰਗਲਾਂ ਦੀ ਛੱਡੋ।
ਹਾਂਜੀ, ਬਿਲਕੁਲ।
ਇਹ ਖੇਤਾਂ ਦੇ ਵਿੱਚ ਵੀ ਸਾਡੇ ਵਾਹਣਾਂ 'ਚ ਅਸੀਂ ਸੁਕਾ ਤਾ ਸਾਰਾ ਕੁਝ।
ਹਾਂ, ਦੇਖੋ, ਜੰਗਲੀ ਜਾਨਵਰ ਸਾਡੇ ਕੋਲ ਕੋਈ ਲੱਸੀ ਨਹੀਂ ਮੰਗਦਾ, ਕੋਈ ਲਿਮਕਾ ਨਹੀਂ ਮੰਗਦਾ, ਕੋਈ ਸ਼ਰਬਤ ਨਹੀਂ ਮੰਗਦਾ, ਕੋਈ ਰੂਹ ਅਫਜ਼ਾ ਨਹੀਂ ਮੰਗਦਾ। ਇੱਕ ਮੁੱਢਲੀ ਜ਼ਰੂਰਤ ਆ ਪਾਣੀ ਦੀ, ਅਸੀਂ ਉਹ ਵੀ ਉਹਨਾਂ ਕੋਲ ਖੋਹ ਲਾਂਗੇ, ਠੀਕ ਆ।
ਪਾਣੀ, ਹਾਂ।
ਦੇਖੋ, ਅੱਜ ਦੀ ਇਹ ਬਹੁਤ ਵੱਡੀ ਲੜਾਈ ਆ ਕਿ ਬੰਦਾ ਹਰ ਪਾਣੀ ਦੇ ਸਰੋਤ ਤੇ ਕਬਜ਼ਾ ਕਰਨਾ ਚਾਹੁੰਦਾ ਔਰ ਉਸੇ ਤੇ ਹੀ ਸਾਡੀ ਵਾਈਲਡ ਲਾਈਫ ਡਿਪੈਂਡ ਕਰਦੀ ਹੈ। ਇਹ ਸਾਨੂੰ ਇਹ ਬੜਾ ਸੈਂਸਿਟਿਵ ਮੁੱਦਾ ਵਾ, ਸਾਨੂੰ ਬਹੁਤ ਗਹਿਰਾਈ ਨਾਲ ਸਮਝਣਾ ਪਏਗਾ ਕਿ ਕਿਹੜਾ ਪਾਣੀ ਸਾਡਾ ਔਰ ਕਿਹੜਾ ਪਾਣੀ ਉਹਨਾਂ ਦਾ। ਉਹਨਾਂ ਦਾ ਉਹਨਾਂ ਨੂੰ ਵੀ ਦੇਣਾ ਪਏਗਾ, ਸਾਨੂੰ ਆਪਣੇ ਲਈ ਵੀ ਯੂਜ਼ ਕਰਨਾ ਪਏਗਾ। ਸਾਰਾ ਰੱਖ ਕੇ ਅਸੀਂ ਵੀ ਨਹੀਂ ਕਰ ਸਕਦੇ, ਸਾਰਾ ਉਹਨਾਂ ਨੂੰ ਦੇ ਕੇ ਵੀ ਅਸੀਂ ਸਰਵਾਈਵ ਨਹੀਂ ਕਰ ਸਕਦੇ। ਇਸ ਤਰ੍ਹਾਂ।
Thank you. ਆਪਾਂ ਗੱਲਬਾਤ ਕਰਦੇ ਰਵਾਂਗੇ। ਬਹੁਤ ਧੰਨਵਾਦ ਟਾਈਮ ਲਈ।